ਤੇ ਇਦਾਂ ਹੀ। ਨਹੀਂ ਨਹੀਂ, ਕੋਈ ਨਾ, ਧਿਆਨ ਨਾਲ ਜੀ। ਟੀਵੀ ਰੱਖਿਆ, ਛੋਟਾ ਜਿਹਾ ਪੱਖਾ ਵਾ, ਆਹ ਡੱਬੇ ਡੁੱਬੇ ਮਠਿਆਈਆਂ ਦੇ ਕੋਈ ਦੇ ਜਾਂਦਾ, ਛਕ ਲੈਂਦੇ ਨੇ। ਆ ਕੋਈ ਲੀੜੇ ਕੱਪੜੇ ਪਏ ਨੇ ਬਾਪੂ ਜੀ ਦੇ, ਹਨਾ। ਤੇ ਪਿਛਲੇ ਕਈ ਸਾਲਾਂ ਦੇ ਕੈਲੰਡਰ ਕੰਧਾਂ ਤੇ ਲੱਗੇ ਹੋਏ ਨੇ। ਤੇ ਆ ਬ੍ਰੈਡ ਪਏ ਆ, ਕੋਈ ਜਿਵੇਂ ਬ੍ਰੈਡ ਦੇ ਗਿਆ ਬਾਪੂ ਜੀ ਨੂੰ। ਤੇ ਇਹ ਬਾਪੂ ਜੀ ਦਾ ਚੌਂਕਾ ਚੁੱਲ੍ਹਾ ਵਾ ਇੰਨਾ ਕੁ। ਹੁਣ ਤਾਂ ਬਾਪੂ ਜੀ ਤੋਂ ਰੋਟੀ ਪਾਣੀ ਵੀ ਨਹੀਂ ਬਣਦਾ ਕੁਛ, ਹਨਾ। ਪਹਿਲਾਂ ਤਾਂ ਚਲੋ ਬਣਾ ਲੈਂਦੇ ਹੋਣਗੇ ਬਾਪੂ ਜੀ ਇੱਥੇ ਪ੍ਰਸ਼ਾਦਾ ਪਾਣੀ। ਆ ਛੋਟਾ ਜਿਹਾ ਕੂਲਰ ਪਿਆ ਵਾ। ਤੇ ਇਹੀ ਬਾਪੂ ਜੀ ਦੀ ਜ਼ਿੰਦਗੀ ਆ, ਇਹੀ ਬਾਪੂ ਜੀ ਦਾ ਘਰ-ਬਾਰ ਆ ਤੇ ਇਹੀ ਬਾਪੂ ਜੀ ਦਾ ਇਸ ਟਾਈਮ ਜੀਵਨ ਯਾਪਨ ਕਰਨ ਦਾ ਇੱਕ ਆਸਰਾ ਵਾ। ਬਾਪੂ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਕੀ ਨਾਂ ਤੁਹਾਡਾ?
ਹਾਂ?
ਨਾਮ ਕੀ ਆ?
ਕਿਆ ਲੈਣਾ?
ਤੁਹਾਡਾ ਕੀ ਨਾਂ?
ਲੈਣਾ ਕੀ ਆ?
ਨਹੀਂ, ਵੈਸੇ ਹੀ ਪੁੱਛਦਾ ਬਾਪੂ ਜੀ, ਨਾਮ ਕੀ ਹੈ ਤੁਹਾਡਾ?
ਲੈਣਾ ਕੀ ਆ ਤੁਸੀਂ?
ਨਾਮ ਪੁੱਛਦੇ ਆ ਬਾਪੂ ਜੀ ਤੁਹਾਡਾ।
ਨਹੀਂ, ਲੈਣਾ ਕੀ ਆ ਤੁਸੀਂ?
ਬਾਪੂ ਜੀ, ਲੈਣਾ ਤਾਂ ਕੁਛ ਨਹੀਂ। ਕੁਛ ਨਹੀਂ ਲੈਣਾ, ਨਾਮ ਕੀ ਹੈ ਤੁਹਾਡਾ?
ਨਹੀਂ, ਲੈਣਾ ਕੀ ਆ, ਮੈਨੂੰ ਦੱਸੋ।
ਲੈਣਾ ਬਾਪੂ ਜੀ, ਸੇਵਾ ਕਰਨ ਆਏ ਆ ਤੁਹਾਡੀ, ਤੁਹਾਡੀ ਮਦਦ ਕਰਨ ਆਏ ਆ। ਤੁਹਾਡਾ ਨਾਮ ਕੀ ਆ?
ਕਾਹਦੀ ਮਦਦ ਕਰਨੀ ਹੈ?
ਆ ਇਲਾਜ ਕਰਾਉਣਾ ਤੁਹਾਡਾ।
ਇਲਾਜ ਅਸੀਂ ਆਪ ਹੀ ਕਰਾਵਾਂਗੇ।
ਠੀਕ ਆ।
ਮੇਰੇ ਬੰਦੇ ਹੈਗੇ, ਕਰਨਗੇ। ਸੈਂਟਰ 'ਚ ਮੋਦੀ ਕੋਲੇ।
ਅੱਛਾ।
ਦਿੱਲੀ, ਦਿੱਲੀ ਆ, ਦਿੱਲੀ।
ਕੀ ਕਰਦਾ ਉਹ?
ਨੌਕਰੀ ਕਰਦਾ, ਹੋਰ ਕੀ ਕਰਦਾ?
ਆਹੋ, ਕਾਹਦੀ ਕਰਦਾ ਨੌਕਰੀ ਜੀ?
ਪੁਲਿਸ ਦੇ ਵਿੱਚ, ਤੈਨੂੰ ਦੱਸਾਂ।
ਪੁਲਿਸ ਦੇ ਵਿੱਚ। ਕੀ ਨਾਂ ਜੀ ਉਹਦਾ?
ਮੇਰਾ ਹੈਗਾ ਸਵਰਨ ਸਿੰਘ।
ਸਵਰਨ ਸਿੰਘ ਹੈ ਤੁਹਾਡਾ ਨਾਂ?
ਹਾਂ।
ਠੀਕ ਹੈ। ਤੁਹਾਡੇ ਪਿਤਾ ਜੀ ਦਾ ਕੀ ਨਾਂ ਸੀ ਜੀ?
ਉਹਦਾ ਭੁੱਲ ਗਿਆ ਮੈਂ।
ਠੀਕ ਹੈ ਜੀ। ਤੁਹਾਡਾ ਪਿੰਡ ਕਿਹੜਾ ਜੀ ਪਿੱਛਾ?
ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਤੋਂ ਆ ਤੁਸੀਂ। ਇੱਥੇ ਬਾਪੂ ਜੀ ਗੁਰਦੁਆਰਾ ਸਾਹਿਬ ਮਹਿਤੀ ਆਪਣੇ ਆਲਮਗੀਰ ਸਾਹਿਬ ਕਿੰਨੇ ਸਾਲਾਂ ਤੋਂ ਰਹਿ ਰਹੇ ਹੋ?
ਮੈਨੂੰ 20 ਲੱਗਾ, ਜੇਲ੍ਹ ਮੰਤਰੀ ਨੇ ਬਿਠਾਇਆ, ਮੇਰੇ ਕੋਲ ਕਾਰਡ ਵੀ ਹੈਗੇ, ਸਭ ਕੁਝ ਹੈਗਾ ਮੇਰੇ ਕੋਲ।
ਠੀਕ ਹੈ ਜੀ। 20 ਸਾਲ ਹੋ ਗਏ?
ਹਾਂ।
ਕਿੰਨੇ ਸਾਲ ਹੋ ਗਏ ਹੋਣੇ?
ਮੈਂ 10 ਸਾਲ ਦੇ ਉੱਤੇ ਹੋ ਗਿਆ।
10 ਸਾਲ ਤੋਂ ਉੱਤੇ ਹੋ ਗਿਆ।
ਹਾਂ।
ਕਿਹੜੇ ਮੰਤਰੀ ਨੇ ਬਿਠਾਇਆ ਸੀਗਾ ਜੀ?
ਗਾਵੜੀਆ ਸਾਹਿਬ ਨੇ।
ਗਾਵੜੀਆ ਸਾਹਿਬ ਨੇ ਬਿਠਾਇਆ ਸੀਗਾ।
ਹਾਂ।
ਠੀਕ ਹੈ, ਠੀਕ ਹੈ। ਅਸੀਂ ਤਾਂ ਤੁਹਾਡੇ ਬੱਚੇ ਆ।
ਬਸ ਠੀਕ ਹੈ।
ਤੁਹਾਡੀ ਹਾਲਤ ਦੇਖ ਕੇ ਸਾਨੂੰ ਲੱਗਿਆ ਵੀ ਤੁਹਾਨੂੰ ਮਦਦ ਦੀ ਲੋੜ ਆ। ਦੇਖੋ, ਤੁਹਾਡੇ ਪੈਰਾਂ ਨੂੰ ਕਿਵੇਂ ਲੈਟਰਿਨ ਲੱਗੀ ਪਈ ਆ, ਸਾਰੇ ਪੈਰ ਨਹੁੰ ਕਿੱਡੇ ਕਿੱਡੇ।
ਵੀਰ, ਕੋਈ ਨਹੀਂ।
ਤੁਹਾਡੇ ਨਲਾਂ ਦਾ ਸਾਈਜ਼ ਐਡਾ ਵੱਡਾ, ਤੁਹਾਡੇ ਸਿਰ ਜਿੱਡਾ ਹੋਇਆ ਪਿਆ ਵਾ।
ਜਿਹੜੀ ਗੱਲ ਕਰਦਾ ਵੀ ਅਸੀਂ ਆਪ ਹੀ ਕਰਾਂਗੇ ਜੋ ਕਰਨਾ ਹੋਊਗਾ।
ਹਾਂ, ਨਹੀਂ, ਕੋਈ ਨਾ, ਤੁਸੀਂ ਕਰ ਲਿਓ। ਅਸੀਂ ਤਾਂ ਤੁਹਾਨੂੰ ਮਦਦ ਦੇਣ ਵਾਸਤੇ ਆਏ ਆ ਥੋੜੀ ਬਹੁਤੀ, ਵੀ ਚੱਲ ਬਾਪੂ ਸਾਡਾ ਪਿਆ ਵਾ, ਵੀ ਥੋੜੀ ਬਹੁਤੀ ਮਦਦ ਦੇ ਆਈਏ ਉੱਥੇ ਜਾ ਕੇ, ਹੋਰ ਤਾਂ ਅਸੀਂ ਕੀ ਕਰਨਾ ਬਾਪੂ।
ਚਲੋ।
ਬਾਪੂ, ਅਸੀਂ ਤਾਂ ਤੁਹਾਡੇ ਪੁੱਤਾਂ ਵਰਗੇ ਆ, ਹਨਾ? ਸਾਨੂੰ ਦੁੱਖ ਲੱਗਿਆ।
ਮੈਂ ਤਾਂ ਤੁਹਾਨੂੰ ਦੱਸਦਾ, ਮੈਂ ਹੈਗਾ ਬਿਮਾਰ ਤੋਂ ਮੈਂ।
ਕੀ ਹੋ ਗਿਆ ਬਾਪੂ?
ਕਮਜ਼ੋਰੀ ਤੇ 60 ਸਾਲ ਤੇ 70 ਸਾਲ ਦੇ ਉੱਤੇ ਹੋ ਗਈ ਕਿ
ਹੂੰ ਹੂੰ ਬੱਚੇ ਕਿੰਨੇ ਆ ਬਾਪੂ ਜੀ ਤੁਹਾਡੇ?
ਬੱਚੇ ਮੇਰੇ ਹੈਗੇ ਇੱਕ ਸੈਂਟਰ 'ਚ।
ਅੱਛਾ, ਤੇ ਧਰਮ?
ਇੱਕ ਹੈਗਾ ਆਲਮਗੀਰ।
ਇੱਕ ਆਲਮਗੀਰ ਆ ਬੱਚਾ?
ਹਾਂਜੀ।
ਉਹ ਕਿੱਥੇ ਆਲਮਗੀਰ?
ਹੈਂ?
ਆਲਮਗੀਰ ਕੀ ਕਰਦਾ?
ਨੌਕਰੀ ਕਰਦਾ, ਹੋਰ ਕੀ ਕਰਦਾ ਉਹ।
ਕਿੱਥੇ?
ਇਹ ਭਗਵਾਨ ਮਾਨ ਦੇ।
ਭਗਵਾਨ ਹਨੂਮਾਨ ਦੇ?
ਹਾਂ।
ਠੀਕ ਹੈ, ਠੀਕ ਹੈ। ਤੇ ਤੁਸੀਂ ਅਨੰਦਪੁਰ ਖਾਸ ਜਾਂ ਪਿੰਡ ਆ ਕੋਈ ਅਨੰਦਪੁਰ ਸਾਹਿਬ ਦੇ ਵਿੱਚ ਨੇੜੇ ਕਿਤੇ?
ਅਨੰਦਪੁਰ ਸਾਹਿਬ ਆਇਆ।
ਖਾਸ ਸ਼ਹਿਰ 'ਚ ਰਹਿੰਦੇ ਸੀ, ਹੈਂ?
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਬਾਪੂ ਜੀ, ਤੁਹਾਡੀ ਮੰਨ ਲਓ ਦਰਸ਼ਨ ਕਰਕੇ ਬਹੁਤ ਖੁਸ਼ੀ ਹੋਈ।
ਚੰਗਾ।
ਤੇ ਸਵਰਨ ਸਿੰਘ ਨਾਂ ਤੁਹਾਡਾ, ਹਨਾ?
ਹਾਂ।
ਠੀਕ ਹੈ ਬਾਪੂ ਸਵਰਨ ਸਿੰਘ ਜੀ, ਮਾਫੀ ਮੰਗਦੇ ਹਾਂ, ਤੁਹਾਨੂੰ ਕੋਈ ਨਾਰਾਜ਼ ਨਹੀਂ ਕਰਨ ਆਏ ਅਸੀਂ। ਅਸੀਂ ਤਾਂ
ਕਾਰਡ ਦੇਖ ਲਿਆ, ਕਾਰਡ ਵੀ ਦੇਖ ਲਓ, ਮੇਰੇ ਕੋਲ ਕਾਰਡ ਹੈਗੇ ਨੇ।
ਹਾਂ, ਦਿਖਾ ਦਿਓ ਕਾਰਡ, ਦਿਖਾ ਦਿਓ, ਦਿਖਾ ਦਿਓ ਕੋਈ ਨੀ। ਬਾਪੂ ਜੀ ਦੇ ਨਾ ਤਾਂ ਪਜਾਮਾ ਪੈਂਦਾ ਜੀ, ਨਾ ਕਛਹਿਰਾ ਪੈਂਦਾ, ਕਿਉਂਕਿ ਥੱਲੇ ਨਲਾਂ ਦਾ ਸਾਈਜ਼ ਐਡਾ ਵੱਡਾ ਹੋ ਗਿਆ ਵਾ ਵੀ ਸਿਰ ਤੋਂ ਵੀ ਵੱਡੇ ਨਲ ਹੋ ਗਏ ਬਾਪੂ ਦੇ। ਤੇ ਆਹ ਕਮਰਾ ਬਾਪੂ ਦਾ, ਤੁਸੀਂ ਕਮਰੇ ਦੇ ਹਾਲਾਤ ਦੇਖੋ ਬਾਪੂ ਜੀ ਦੇ। ਕਿਸੇ ਨੂੰ ਅੰਦਰ ਨਹੀਂ ਵੜਨ ਦਿੰਦੇ, ਕਿਸੇ ਨੂੰ ਵੀ। ਹੁਣ ਤੁਸੀਂ ਵੀ ਦੇਖਿਆ ਸਾਨੂੰ ਵੀ ਬਾਪੂ ਕਿਵੇਂ ਗੁੱਸੇ 'ਚ ਪੂਰਾ ਬੋਲੇ, ਹਨਾ? ਮਤਲਬ ਪੂਰੀ ਬੜਕ ਤਕੜੀ ਆ ਹਜੇ ਵੀ, ਕਿਉਂਕਿ ਬਾਪੂ ਨੂੰ ਐਂ ਵੀ ਆ ਮੇਰਾ ਖਨੀ ਕਮਰਾ ਖੋਹਣ ਆਏ ਨੇ ਜਾਂ ਮੇਰਾ
ਐਡੀ ਖਿੱਚ ਲੈਂਦਾ, ਉਹ ਤਾਂ ਪਤਾ ਨਹੀਂ ਕਿੱਥੇ ਆ ਹੁਣ।
ਕਮਰਾ ਖਾਲੀ ਕਰਾਉਣ ਆਏ ਆ ਸ਼ਾਇਦ ਕਿਤੇ। ਉਹਨੂੰ ਐਂ ਲੱਗਦਾ ਵੀ ਖਨੀ ਮੇਰਾ ਘਰ ਖੋਹਣ ਨੂੰ ਫਿਰਦੇ ਆ ਇਹ, ਕਿਉਂਕਿ ਸਾਰੀ ਉਮਰ ਇੱਥੇ ਕੱਢਤੀ ਹੈ, ਹਨਾ? 10 ਸਾਲ। ਬਾਪੂ ਕਹਿੰਦਾ ਬਾਪੂ ਦਾ ਦਿਮਾਗ ਨਹੀਂ ਠੀਕ ਪੂਰਾ, ਸਹੀ ਨਹੀਂ ਕੰਮ ਕਰਦਾ। ਬਾਪੂ ਕਹਿੰਦਾ ਮੋਦੀ ਦੇ ਸੈਂਟਰ 'ਚ ਕੰਮ ਕਰਦਾ ਮੇਰਾ ਮੁੰਡਾ। ਹਾਂ, ਬੱਚਾ ਤਾਂ ਕੋਈ ਨਹੀਂ ਸੀ ਇਹਨਾਂ ਦੇ ਘਰ, ਵਾਈਫ ਸੀਗੇ, ਉਹ ਵੀ ਚੜ੍ਹਾਈ ਕਰ ਗਏ। ਹਾਂਜੀ।
ਮੋਦੀ ਦਾ।
ਹਾਂਜੀ, ਆਹ ਤਾਂ ਮੋਦੀ ਦਾ ਕਾਰਡ ਆ ਬਾਪੂ। ਇਹ ਮੁੰਡੇ ਨੇ ਦਿੱਤਾ ਤੇਰੇ ਨੇ ਲਿਆ ਕੇ?
ਹੈਂ?
ਮੁੰਡੇ ਨੇ ਦਿੱਤਾ ਸੀ ਤੇਰੇ ਨੇ?
ਮੈਂ ਬਾਦਲ ਗੁੱਟ ਦਾ ਸੇਵਾਦਾਰ ਹਾਂ, ਬਾਦਲ ਦੀ ਪਾਰਟੀ ਦਾ।
ਬਾਦਲ ਦੀ ਪਾਰਟੀ ਦਾ।
ਆਹ ਕਾਰਡ ਮੇਰੇ ਕੋਲ ਬਾਦਲ ਦਾ।
ਵਾਹ ਜੀ ਵਾਹ। ਅੱਛਾ, ਆਹ ਤਾਂ ਤੁਹਾਡੇ ਕੋਈ ਅਕਾਲੀ ਦਲ ਦੇ ਤੁਸੀਂ ਮੈਂਬਰ ਹੋ?
ਹੈਂ?
ਅਕਾਲੀ ਦਲ ਦੇ ਮੈਂਬਰ ਹੋ ਤੁਸੀਂ ਤਾਂ।
ਉਹੀ ਕੋਈ ਗੱਲ ਕਰਦਾ ਤੁਹਾਨੂੰ।
ਹਾਂ, ਲੈ, ਆਹ ਤਾਂ ਤੁਹਾਡੇ ਪਿਤਾ ਜੀ ਦਾ ਨਾਂ ਬਖਤੌਰ ਸਿੰਘ ਸੀ, ਹੈਂ?
ਹਾਂ।
ਲੈ, ਤੁਹਾਡੀ ਤਾਂ ਸਾਰੀ ਹਿਸਟਰੀ ਲਿਖੀ ਪਈ ਹੈ ਇਹਦੇ ਵਿੱਚ।
ਹੈਂ?
ਸਾਰਾ ਹੀ ਲਿਖਿਆ ਪਿਆ।
ਉਹੀ ਤਾਂ ਗੱਲ ਕਰਦਾ ਹਾਂ।
ਗਲੀ ਨੰਬਰ 6, ਸ਼ਿਮਲਾਪੁਰੀ, Ludhiana.
ਹਾਂ।
ਉੱਥੇ ਕੌਣ ਰਹਿੰਦਾ ਸ਼ਿਮਲਾਪੁਰੀ?
ਮੇਰੇ ਮੁੰਡੇ ਰਹਿੰਦੇ ਨੇ, ਦੂਜੇ ਭਾਈ, ਭਾਈ ਦੇ।
ਭਾਈ ਦੇ ਮੁੰਡੇ ਰਹਿੰਦੇ, ਭਤੀਜੇ? ਭਤੀਜੇ ਰਹਿੰਦੇ ਆ।
ਹਾਂ।
ਠੀਕ ਆ, ਠੀਕ ਆ ਬਾਪੂ। ਤਾਈਓ ਬਾਪੂ, ਆਹ ਦੇਖੋ ਜੀ, ਬਾਪੂ ਦਾ ਇਹ ਕਾਰਡ ਬਣਿਆ ਹੋਇਆ ਵਾ, ਸ਼੍ਰੋਮਣੀ ਅਕਾਲੀ ਦਲ ਲੁਧਿਆਣਾ ਸ਼ਹਿਰੀ, ਨਾਮ ਸਵਰਨ ਸਿੰਘ, ਉੱਤੇ ਮੋਹਰ ਲੱਗੀ ਹੋਈ ਹੈ ਅਕਾਲੀ ਦਲ ਦੀ, ਤੇ ਸੁਪੁੱਤਰ ਬਖਤੌਰ ਸਿੰਘ। ਫਿਰ ਅੱਗੇ ਆਹ ਤੇ ਬਾਪੂ ਜੀ ਹੁਣ ਇੱਥੇ ਇਕੱਲੇ ਹੀ ਰਹਿੰਦੇ। ਬਾਪੂ ਜੀ, ਤੁਹਾਡੀ ਧਰਮ ਪਤਨੀ ਚੱਲ ਵਸੇ, ਮਾਤਾ ਜੀ?
ਮਾਤਾ ਜੀ ਚੱਲ ਗਈ, ਮੇਰਾ ਮੁੰਡਾ ਤੁਹਾਨੂੰ ਦੱਸਾਂ ਸੈਂਟਰ 'ਚ ਆ।
ਅੱਛਾ, ਉਹ ਸੈਂਟਰ 'ਚ ਆ।
ਆਹ।
ਸੈਂਟਰ ਦੇ ਵਿੱਚ ਵੱਡੀ ਵੱਡੀ ਪੋਸਟ ਤੇ ਆ ਕਿਸੇ ਤੇ ਹੈ?
ਪੁਲਿਸ ਦੇ ਵਿੱਚ।
ਪੁਲਿਸ ਦੇ ਵਿੱਚ ਆ।
ਆਹ ਕਾਰਡ ਮੋਦੀ ਦਾ।
ਆ ਮੋਦੀ ਦਾ ਕਾਰਡ ਆ, ਹਾਂ। ਤੇ ਬਾਪੂ, ਮੁੰਡਾ ਫਿਰ ਤਨਖਾਹ ਤਨਖੂਹ ਭੇਜਦਾ ਕੋਈ?
ਹੈਂ?
ਮੁੰਡਾ ਤਨਖਾਹ ਵਗੈਰਾ ਦਿੰਦਾ ਕੁਛ?
ਦਿੰਦਾ ਹੀ ਆ, ਤਾਂ ਹੀ ਤਾਂ ਗੁਜ਼ਾਰਾ ਚੱਲਦਾ। ਨਹੀਂ ਦਿੰਦਾ ਤਾਂ ਹੀ ਗੁਜ਼ਾਰਾ ਚੱਲਦਾ।
ਠੀਕ ਆ ਬਾਪੂ, ਠੀਕ ਆ।
ਇਹ ਗੱਲ ਆ ਵੀਰੇ।
ਇਲਾਜ ਕਿੱਥੇ ਚੱਲਦਾ ਬਾਪੂ ਤੇਰਾ?
ਇਲਾਜ ਮੇਰਾ ਸ਼ਹਿਰ 'ਚ ਚੱਲਦਾ।
ਕਿਉਂਕਿ ਬਾਪੂ, ਜਿਹੜਾ ਨਲਾਂ ਦਾ ਤੁਹਾਡੇ ਸਾਈਜ਼ ਹੋਇਆ ਪਿਆ ਏਡਾ ਵੱਡਾ, ਇਹਦਾ ਆਪਰੇਸ਼ਨ ਹੋਣ ਵਾਲਾ, ਅਸੀਂ ਆਪਰੇਸ਼ਨ ਕਰਾ ਦਿੰਨੇ ਆ, ਖਰਚਾ ਕੋਈ ਨਹੀਂ ਆਉਣਾ ਤੁਹਾਡਾ।
ਨਾ, ਕੁਛ ਨਹੀਂ ਕਰਨਾ।
ਕਿਉਂਕਿ ਇਹਦਾ ਨਾ ਬਾਪੂ ਫਟ ਜਾਣੇ ਆ ਫਿਰ ਇਹ ਨਲ।
ਮੈਂ ਜਿਹੜੀ ਗੱਲ ਕਰਦਾ, ਕੁਛ ਨਹੀਂ ਹੁੰਦਾ, ਮੈਂ ਆਪ ਹੀ ਕਰਾਉਂਗਾ ਤੁਹਾਨੂੰ ਮੈਂ।
ਬਾਪੂ, ਬਾਹਲੇ ਵੱਡੇ ਹੋ ਗਏ ਆ, ਦੇਖ ਤਾਂ ਸਹੀ।
ਮੈਂ ਜਿਹੜੀ ਗੱਲ ਕਰਦਾ, ਮੈਂ ਆਪ ਹੀ ਕਰਾਉਂਗਾ ਵੀਰ।
ਨਹੀਂ, ਕਰਾ ਤਾਂ ਤੂੰ ਆਪ ਨਹੀਂ, ਕਰਾ ਤਾਂ ਤੁਸੀਂ ਆਪੇ ਹੀ ਲਿਓ, ਅਸੀਂ ਨਹੀਂ ਕੁਛ ਕਹਿੰਦੇ, ਤੁਸੀਂ ਕਰਾ ਲਿਓ।
ਮੈਂ ਆਪ ਹੀ ਕਰੂੰਗਾ ਵੀਰ। ਮੈਂ ਜਿਹੜੀ ਮੈਂ ਜਿਹੜੀ ਗੱਲ ਕਰਦਾ, ਮੈਂ ਆਪ ਹੀ ਕਰਾਉਂਗਾ ਜੋ ਵੀ ਕਰਨਾ ਕਰਨਾ, ਠੀਕ ਹੈ ਨੀ?
ਅਸੀਂ ਤੁਹਾਨੂੰ ਹਸਪਤਾਲ ਲੈ ਚੱਲਦੇ ਆ।
ਆਪ ਹੀ ਕਰੂੰਗਾ ਮੈਂ, ਮੇਰੇ ਬੰਦੇ ਹੈਗੇ ਨੇ।
ਕੀ ਨਾਂ ਜੀ ਬੰਦਿਆਂ ਦਾ ਤੁਹਾਡਿਆਂ ਦਾ?
ਹੈਂ?
ਕੀ ਨਾਂ ਬੰਦਿਆਂ ਦਾ? ਕੋਈ ਨੰਬਰ ਦੇ ਦਿਓ, ਅਸੀਂ ਬੰਦਿਆਂ ਨਾਲ ਗੱਲ ਕਰ ਲੈਂਦੇ ਤੁਹਾਡਿਆਂ ਨਾਲ।
ਮੈਂ ਤੁਹਾਨੂੰ ਦੱਸਿਆ, ਉਹਨੇ ਕਿਸੇ ਨੂੰ ਨੰਬਰ ਨਹੀਂ ਦੇਣਾ।
ਕਾਹਤੋਂ ਬਾਪੂ? ਅਸੀਂ ਤਾਂ ਤੇਰੇ ਪੁੱਤ ਬਣ ਕੇ ਆਏ ਆ।
ਮੈਂ ਜਿਹੜੀ ਗੱਲ ਕਰਦਾ ਨਾ, ਬਸ ਬਸ, ਤੁਸੀਂ ਦਿੱਤੇ ਬਹੁਤ ਆ।
ਜੇ ਪੈਸਿਆਂ ਦੀ ਲੋੜ ਆ, ਹੋਰ ਲੈ ਲੈ ਪੈਸੇ। ਨਹੀਂ, ਲੈ ਲੈ, ਹੋਰ ਲੈ ਲੈ ਬਾਪੂ ਪੈਸੇ।
ਮੈਂ ਬਸ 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 ਬਸ, ਆਜ ਤੁਹਾਡੀ ਕਿਰਪਾ ਬਾਬਾ ਜੀ।
ਠੀਕ ਆ ਬਾਪੂ, ਅਸੀਂ ਤਾਂ ਐ ਕਹਿੰਦੇ ਸੀ ਬਾਪੂ, ਚੱਲ ਤੇਰੀ ਮਦਦ ਹੋ ਜੂ, ਆਪਰੇਸ਼ਨ ਹੋ ਜਾਊਗਾ, ਤੁਰਦਾ ਫਿਰਦਾ ਹੋ ਜਾਏਗਾ।
ਮੈਂ ਕਿਹਾ ਨਹੀਂ ਵੀਰ, ਮੈਂ ਆਪ ਹੀ ਕਰਾਂਗਾ, ਮੇਰੇ ਬੰਦੇ ਹੈਗੇ ਨੇ, ਗਾਵੜੀਆ ਸਾਹਿਬ ਹੈਗੇ ਨੇ।
ਹਾਂ, ਗਾਵੜੀਆ ਸਾਹਿਬ ਨਾਲ ਗੱਲ ਕਰਾਂ ਮੈਂ? ਲੈ ਮੈਂ ਗਾਵੜੀਆ
ਮੈਂ ਤੁਹਾਨੂੰ ਦੱਸਿਆ, ਮੈਂ ਆਪੇ ਕਰੂੰਗਾ, ਉਹਨੇ ਕੁਛ ਨਹੀਂ ਕਰਨਾ।
ਨਹੀਂ, ਮੈਂ ਗਾਵੜੀਆ ਸਾਹਿਬ ਨੂੰ ਫੋਨ ਲਾ ਲੈਣਾ, ਮੈਂ ਤੁਹਾਡੀ ਗੱਲ ਕਰਾਵਾਂ?
ਮੈਂ ਆਪੇ ਗੱਲ ਕਰੂੰਗਾ, ਮੈਂ ਤੁਹਾਨੂੰ ਦੱਸਾਂ ਮੈਂ
ਤੁਹਾਡੇ ਕੋਲ ਫੋਨ ਹੈਗਾ ਤੁਹਾਡੇ ਕੋਲੇ?
ਮੇਰੇ ਕੋਲ ਫੋਨ ਨਹੀਂ ਹੈਗਾ।
ਫਿਰ ਮੈਂ ਆਪਦੇ ਫੋਨ ਤੋਂ ਗੱਲ ਕਰਾ ਦੇਵਾਂ?
ਨਾ ਨਾ, ਕੁਛ ਨਹੀਂ ਕਰਨਾ, ਤੁਹਾਨੂੰ ਦੱਸਾਂ ਮੈਂ ਆਪੇ ਕਰੂੰਗਾ ਵੀਰ, ਉਹਨੇ ਮੈਨੂੰ ਕਿਹਾ ਹੋਇਆ ਸਭ।
ਨਹੀਂ, ਜੇ ਗਾਵੜੀਆ ਸਾਹਿਬ ਤੁਹਾਨੂੰ ਕਹਿ ਦੇਣ ਵੀ ਸਵਰਨ ਸਿੰਘ ਜਾ ਕੇ ਇਲਾਜ ਕਰਾ ਲੈ, ਫਿਰ ਚੱਲ ਵੜੋਗੇ?
ਹਾਂ।
ਜੇ ਗਾਵੜੀਆ ਸਾਹਿਬ ਤੁਹਾਨੂੰ ਕਹਿ ਦੇਣ ਵੀ ਮੁੰਡਿਆਂ ਦੇ ਨਾਲ ਜਾ ਕੇ ਆਪਦਾ ਇਲਾਜ ਕਰਾ ਲਾ।
ਮੈਂ ਕਿਸੇ ਕੋਲ ਨਹੀਂ ਜਾਣਾ ਵੀਰ, ਮੈਂ ਇੱਥੇ ਜਾਣਾ ਤੁਹਾਨੂੰ। ਅੱਛਾ, ਮੈਂ ਇੱਥੇ ਜਾਣਾ ਵੀਰ, ਬੇਨਤੀ ਕਰਦਾ ਤੁਹਾਨੂੰ।
ਨਹੀਂ, ਕੋਈ ਨਾ ਬਾਪੂ, ਕੋਈ ਨਾ, ਤੂੰ ਸਾਡਾ ਪਿਓ ਆ, ਐ ਨਹੀਂ ਕੋਈ ਗੱਲ।
ਬਸ
ਅਸੀਂ ਤਾਂ ਤੇਰੀ ਮਦਦ ਵਾਸਤੇ ਆਏ, ਤੈਨੂੰ ਤੰਗ ਕਰਨ ਥੋੜੀ ਆਏ ਆ।
ਮੈਂ ਜਿਹੜੀ ਗੱਲ ਕਰਦਾ, ਮੈਂ ਬਿਮਾਰ ਹਾਂ ਨਾ, ਤੁਹਾਨੂੰ ਸਮਝ ਮੈਨੂੰ ਬਸ ਬਹੁਤੀ ਫਾਲਤੂ ਮੈਂ ਨਾ।
ਤਾਂ ਹੀ ਬਾਪੂ ਤੇਰੀ ਮਦਦ ਲਈ ਆਇਆ। ਤੂੰ ਬਿਮਾਰ ਰਹਿਣਾ, ਕਿੰਨਾ ਔਖਾ ਰਹਿਣਾ ਮਾਂ।
ਮੈਂ ਆਪੇ ਕਰੂੰਗਾ, ਮੈਂ ਤੁਹਾਨੂੰ
10 ਕੁ ਦਿਨ ਤੈਨੂੰ ਹਸਪਤਾਲ ਦਾਖਲ ਕਰਾ ਦੇਣਾ, ਤੇਰਾ ਖਰਚਾ ਕੋਈ ਨਹੀਂ ਆਉਣਾ, ਪੈਸੇ ਅਸੀਂ ਦੇ ਦਾਂਗੇ।
ਮੈਂ ਕਿਤੇ ਨਹੀਂ, ਮੈਂ ਕਿਤੇ ਨਹੀਂ ਜਾਣਾ ਵੀਰ, ਮੈਂ ਤੈਨੂੰ ਮੈਂ ਇੱਥੇ ਜਾਣਾ। ਅੱਛਾ, ਬੇਨਤੀ ਕਰਦਾ ਤੁਹਾਨੂੰ ਮੈਂ।
ਨਹੀਂ, ਇਹਨੂੰ ਜਿੰਦਾ ਲਾ ਕੇ ਚਾਬੀ ਨਾਲ ਲੈ ਜਾ ਕਮਰੇ ਨੂੰ, ਕਮਰੇ ਤੇਰੇ 'ਚ ਕੋਈ ਨਹੀਂ ਵੜੂਗਾ।
ਮੈਂ ਜਿਹੜੀ ਕਿਸੇ ਨੂੰ ਬੇਨਤੀ ਕਰਦਾ ਵੀ ਮੈਂ ਕਿਸੇ ਨਹੀਂ ਜਾਣਾ।
ਆ ਬਾਬਾ ਜੀ ਖੜੇ ਨੇ, ਕਮਰੇ ਦੀ ਜ਼ਿੰਮੇਵਾਰੀ ਇਹਨਾਂ ਦੀ ਹੈ, ਤੁਹਾਡੇ ਕਮਰੇ 'ਚ ਨਹੀਂ ਕੋਈ ਵੜੂਗਾ।
ਮੈਨੂੰ ਕਿ
ਕੋਈ ਨਹੀਂ ਆਉਂਦਾ ਕਮਰੇ 'ਚ।
ਮੈਂ ਬੇਨਤੀ ਕਰਦਾ, ਮੈਂ ਕੁਛ ਨਹੀਂ ਕਰਨਾ ਬਸ।
ਇਲਾਜ ਕਰਾ ਲਾ ਬਾਪੂ।
ਮੈਂ ਕੁਛ ਨਹੀਂ ਕਰਨਾ ਵੀਰ, ਮੈਂ ਸੁਣਦਾ ਮੈਂ।
ਬਾਪੂ ਬਜ਼ੁਰਗ ਹੋ ਗਿਆ ਸਰੀਰ ਨਾ, ਫਿਰ ਔਖਾ ਹੋਊਗਾ ਜੇ ਉਹ ਤੇ ਜ਼ਖਮ ਹੋ ਗਏ।
ਉਹ ਵੀਰ, ਮੈਂ ਜਾਂ ਤੁਹਾਨੂੰ ਬੇਨਤੀ ਕਰੀ ਜਾਂਦਾ, ਮੈਂ ਕੁਛ ਨਹੀਂ ਕਰਨਾ ਮੇਰੇ ਲਈ।
ਕੋਈ ਨਾ ਬਾਪੂ ਬਣ ਕੇ ਆਖੇ ਲੱਗ ਜਾ ਸਾਡੇ।
ਤੁਸੀਂ ਕਿਰਪਾ ਕਰੋ ਬਸ।
ਅਸੀਂ ਤੇਰੇ ਪੁੱਤ ਆ, ਅਸੀਂ ਆਪਦਾ ਪਿਓ ਸਮਝ ਕੇ ਤੈਨੂੰ ਲੈਣ ਆਏ ਆ।
ਮੈਂ ਜਾਣਾ ਜਾਣਾ ਨਹੀਂ ਕਿਤੇ ਨਹੀਂ ਹੈਗਾ।
ਨਹੀਂ ਬਾਪੂ ਬਣ ਕੇ, ਮੇਰਾ ਬਾਪੂ ਨਹੀਂ ਤੂੰ, ਸਾਡੇ ਆਖੇ ਲੱਗ ਜਾ ਬਾਪੂ।
ਮੈਂ ਜਿਹੜੀ ਗੱਲ ਕਰਦਾ, ਮੈਂ ਜਾਣਾ ਕਿਤੇ ਨਹੀਂ ਹੈਗਾ।
ਨਹੀਂ ਤੂੰ ਨਾ ਜਾਈ ਬਾਪੂ, ਅਸੀਂ ਲੈ ਚੱਲਾਂਗੇ ਤੈਨੂੰ।
ਮੈਂ ਜਿਹੜੀ ਗੱਲ ਕਰਦਾ, ਮੈਂ ਵੀ ਕਿਤੇ ਨਹੀਂ ਜਾਣਾ ਮੈਨੂੰ।
ਅਸੀਂ ਤੈਨੂੰ ਫੜ ਕੇ ਗੱਡੀ 'ਚ ਬਿਠਾ ਲੈਂਦੇ ਆ ਬਾਪੂ, ਚੱਕ ਕੇ।
ਮੈਂ ਤੁਹਾਨੂੰ ਦੱਸੀ ਜਾਂਦਾ, ਮੈਂ ਕਿਤੇ ਨਹੀਂ ਜਾਣਾ ਵੀਰ।
ਨਹੀਂ ਤੂੰ ਨਾ ਜਾਈ ਬਾਪੂ, ਤੈਨੂੰ ਛੱਡ ਜਾਂਗੇ ਅਸੀਂ 2-3 ਦਿਨਾਂ ਬਾਅਦ
ਇਲਾਜ ਕਰਾ ਕੇ ਕੱਲ ਨੂੰ ਆ ਜੀ।
ਨਾ ਨਾ,
ਵਾਪਸ।
ਕੱਲ ਨੂੰ ਆ ਜੀ।
ਕੁਛ ਨਹੀਂ ਜਾਣਾ, ਮੈਂ ਕਿਤੇ ਨਹੀਂ ਜਾਣਾ।
ਨਾ ਬਾਪੂ ਐ ਨਾ ਕਰ ਯਾਰ, ਬਾਪੂ ਨਹੀਂ ਸਾਡਾ, ਬਾਪੂ ਨਹੀਂ ਮੇਰਾ, ਮੇਰਾ ਬਾਪੂ ਨਹੀਂ, ਆਖੇ ਲੱਗ ਜਾ।
ਫੇਰ ਉਹੀ ਗੱਲ, ਮੈਂ ਤੁਹਾਨੂੰ ਮੈਨੂੰ ਤੰਗ ਨਾ ਕਰੋ। ਮੈਂ ਜਿਹੜੀ ਗੱਲ ਕਰਦਾ, ਮੈਨੂੰ ਤੰਗ ਨਾ ਕਰੋ ਤੁਸੀਂ।
ਨਹੀਂ ਬਾਪੂ ਤੰਗ ਨਹੀਂ ਕਰਦੇ।
ਹੋਰ ਕੀ ਕਰਦੇ ਤੁਸੀਂ?
ਉਹ ਦੇਖ ਤੁਸੀਂ ਤਾਂ ਸਹੀ ਕਿੱਡੇ ਵੱਡੇ ਵੱਡੇ ਸਾਈਜ਼ ਹੋ ਗਏ ਉਹਨਾਂ ਦੇ।
ਮੈਂ ਆਪ ਹੀ ਕਰਾਉਂਗਾ। ਮੈਂ ਤੁਹਾਨੂੰ
ਬਾਪੂ ਬਣ ਕੇ, ਬਾਪੂ ਬਣ ਕੇ, ਮੇਰਾ ਪਿਓ ਬਣ ਕੇ ਆਖੇ ਲੱਗ ਜਾ ਮੇਰਾ ਪਿਓ।
ਮੇਰੇ ਬੰਦੇ ਫਿਰ ਮੈਂ ਕਿਤੇ ਨਹੀਂ ਜਾਣਾ ਵੀਰ।
ਤੈਨੂੰ ਇੱਥੇ ਹਸਪਤਾਲ ਦਾਖਲ ਕਰਾਉਣਾ, ਹੋਰ ਕੁਝ ਨਹੀਂ ਕਰਾਉਣਾ ਸੀ।
ਮੈਂ ਕਿਹਾ ਕਿਤੇ ਨਹੀਂ ਜਾਣਾ ਮੈਂ ਤੁਹਾਨੂੰ।
ਇਹਨੂੰ ਜਿੰਦਾ ਲਾ ਕੇ ਚਾਬੀ ਨਾਲ ਲੈ ਚੱਲ ਕਮਰੇ ਨੂੰ।
ਨਾ ਨਾ, ਕਿਤੇ ਨਹੀਂ ਜਾਣਾ ਮੈਂ ਤੁਹਾਨੂੰ।
ਚੱਲ ਮੇਰਾ ਪਿਓ, ਚੱਲ ਮੇਰਾ ਪਿਓ, ਮੇਰਾ ਪਿਓ ਨਹੀਂਗਾ।
ਮੈਂ ਜਿਹੜੀ ਗੱਲ ਕਰਦਾ, ਤੁਹਾਨੂੰ ਬੇਨਤੀ ਕਰਦਾ, ਮੈਂ ਕਿਤੇ ਨਹੀਂ ਜਾਣਾ ਵੀਰ।
ਜਿਹੜੀ ਦਰਦ ਦੀ ਦਵਾਈ ਲੈਣਾ ਨਾ, ਉਹ ਦਰਦ ਦੀ ਦਵਾਈ ਦੇਣਗੇ।
ਵੀਰ, ਮੈਂ ਕਿਤੇ ਨਹੀਂ ਜਾਣਾ ਮੈਂ ਤੁਹਾਨੂੰ। ਮੈਂ ਅੱਛਾ,
ਤੈਨੂੰ ਗੋਲੀ ਦੇ ਦਾਂਗੇ ਦਰਦ ਵਾਲੀ, ਜਿਹੜੀ ਵੀ ਕਹੇਗਾ।
ਮੈਂ ਜਿਹੜੀ ਗੱਲ ਕਰਦਾ, ਮੈਂ ਕਿਤੇ ਨਹੀਂ ਜਾਣਾ ਮੈਂ ਤੁਹਾਨੂੰ। ਮੈਂ ਨਾ ਨਾ, ਕਿਤੇ ਨਹੀਂ ਜਾਣਾ ਮੈਂ।
ਨਹੀਂ ਬਾਪੂ ਬਣ ਕੇ ਆਖੇ ਲੱਗ ਜਾ ਸਾਡੇ, ਆਖੇ ਲੱਗ ਜਾ ਸਾਡੇ।
ਮੈਂ ਜਿਹੜਾ ਕਰਦਾ, ਮੈਂ ਕਿਤੇ ਜਾਣਾ, ਮੈਨੂੰ ਤੰਗ ਨਾ ਕਰੋ ਤੁਸੀਂ।
ਕਿੰਨੀ ਤਕਲੀਫ ਚ ਹੁੰਨਾ, ਰਾਤ ਨੂੰ ਚੀਕਾਂ ਮਾਰਦਾ ਬਾਪੂ।
ਮੈਂ ਤਕਲੀਫ ਹੈਗੀ ਹੈ, ਮੈਨੂੰ ਹੈਗੀ ਹੈ, ਮੈਂ ਆਪ ਹੀ ਇਲਾਜ ਕਰਾਉਂਗਾ, ਇਲਾਜ ਕਰਾ ਰਿਹਾ ਮੈਂ ਇਹਦਾ।
ਫਿਰ ਬਾਪੂ ਕਰਾ, ਚੱਲ ਬਾਪੂ ਬਣ ਕੇ ਆਖੇ ਲੱਗ ਜਾ, ਚੱਲ ਮੇਰੇ ਨਾਲ ਚੱਲ ਬਾਪੂ ਬਣ ਕੇ,
ਇਹਦਾ ਇਲਾਜ ਕਰਾ ਰਿਹਾ ਵੀਰ ਮੈਂ। ਮੈਂ ਕਿਤੇ ਨਹੀਂ ਜਾਣਾ ਵੀਰ ਮੈਂ ਤੁਹਾਨੂੰ।
ਚਲ ਜਾ ਜਾ, ਕੋਈ ਨਹੀਂ।
ਚੱਲ ਮੇਰਾ ਪਿਓ।
ਮੈਂ ਉਹੀ ਗੱਲ ਕਰਦਾ ਤੁਹਾਨੂੰ, ਮੈਂ ਕਿ
ਸਵਰਨ ਸਿਆਂ ਬਾਪੂ, ਅਸੀਂ ਤੇਰੇ ਪੁੱਤ ਬਣ ਕੇ ਆਏ ਆ, ਤੇਰੇ ਪੁੱਤ ਬਣ ਕੇ ਆਏ ਆ ਤੈਨੂੰ ਲੈਣ।
ਮੈਂ ਵੀਰ ਕਿਤੇ ਨਹੀਂ ਜਾਣਾ ਤੁਹਾਨੂੰ ਮੈਂ। ਮੈਂ ਜਿਹੜੀ ਗੱਲ ਕਰਦਾ, ਮੈਂ ਕਿਤੇ ਨਹੀਂ ਜਾਣਾ ਵੀਰ ਇੱਥੇ।
ਬਾਪੂ ਨਹੀਂ ਮੇਰਾ, ਨਾ ਮੇਰਾ ਬਾਪੂ।
ਫੇਰ ਉਹੀ ਗੱਲ, ਮੈਂ ਤੁਹਾਨੂੰ ਦੱਸੀ ਜਾਣਾ ਬਾਰ ਬਾਰ ਵੀ ਮੈਂ ਕਿਤੇ ਨਹੀਂ ਜਾਣਾ।
ਦੇਖ ਬਾਪੂ ਬਣ, ਮੇਰੇ ਸਿਰ ਤੇ ਹੱਥ ਰੱਖ ਦੇ,
ਨਾ, ਮੈਂ ਤੁਹਾਨੂੰ ਮੈਂ ਕਿਤੇ ਨਹੀਂ ਜਾਣਾ।
ਚੱਲ ਸਿਰ ਤੇ ਹੱਥ ਰੱਖ ਦੇ,
ਚੱਲ ਰੱਖ ਦੇ, ਸਿਰ ਤੇ ਹੱਥ ਰੱਖ ਦੇ।
ਲੈ ਦੱਸ ਲੈ।
ਚੱਲ ਚੱਲ ਫਿਰ ਚੱਲੀ। ਹੁਣ ਦੇਖ ਲੈ, ਤੂੰ ਪੁੱਤ ਦੇ ਸਿਰ ਤੇ ਹੱਥ ਰੱਖਿਆ ਵਾ ਨਾ, ਪੁੱਤ ਨੂੰ ਆਸ਼ੀਰਵਾਦ ਦਿੱਤਾ ਨਾ, ਤੇ ਫਿਰ ਪੁੱਤ ਦਾ ਵੀ ਫਰਜ਼ ਬਣਦਾ ਵੀ ਆਪਦੇ ਪਿਓ ਦਾ ਇਲਾਜ
ਹਾਂ ਹਾਂ,
ਦੂਰ ਨਹੀਂ ਕਿਤੇ ਜਾਣਾ, ਲੁਧਿਆਣੇ 'ਚ ਹੀ
ਕਰਾਵੇ।
ਮੈਂ ਕਿਤੇ ਨਹੀਂ ਕਰਦਾ ਇਲਾਜ ਵੀਰ, ਮੈਂ ਤਾਂ
ਕਰਾਉਣਾ।
ਆਹ ਇੱਥੇ ਆਪਾਂ ਹਸਪਤਾਲ 'ਚ ਦਾਖਲ ਕਰਾ ਦੇਣਾ ਤੈਨੂੰ, ਉੱਥੇ ਤੇਰਾ
ਆ ਇੱਕ ਨੂਰ ਦੇ।
ਫੇਰ ਉਹੀ ਗੱਲ, ਬਾਰ ਬਾਰ ਮੈਨੂੰ ਤੰਗ ਨਾ ਕਰੋ ਤੁਸੀਂ।
ਆਪਰੇਸ਼ਨ ਹੋ ਜਾਣਾ। ਨਹੀਂ ਨਹੀਂ ਬਾਪੂ ਬਣ ਕੇ ਚਲੋ, ਚੱਕੋ ਬਾਪੂ ਨੂੰ ਕਾਕਾ, ਚੱਕੋ ਬਾਪੂ ਨੂੰ ਲੈ ਕੇ ਚੱਲੀਏ।
ਹਾਂ, ਲੈ ਐਵੇਂ ਚੱਕ ਦੋ। ਨਾ ਨਾ, ਕਿਤੇ ਜਾਣਾ।
ਨਾ ਬਾਪੂ ਚੱਲ ਚੱਲੀਏ, ਨਾ ਬਾਪੂ ਚਲੋ ਬਾਪੂ,
ਹਲੋ, ਮੈਂ ਕਿਤੇ ਜਾਣਾ। ਆਜੋ ਬਾਪੂ ਜੀ। ਮੈਂ ਕਿਹਾ ਕਿਤੇ ਜਾਣਾ।
ਆਜੋ ਜੀ, ਆਪਾਂ ਹੁਣੇ ਮੁੜ ਆਉਣਾ।
ਉਹ ਹਟ। ਓਏ,
ਬਾਪੂ ਮੁੜ ਆਉਣਾ,
ਚਲੋ ਬਾਪੂ, ਉਹ ਚੱਲ ਬਾਪੂ, ਚੱਲ
ਤੰਗ ਨਾ ਕਰੋ ਮੈਨੂੰ ਹੈ।
ਲਿਆਉਣਾ ਲਿਆਉਣਾ
ਉਹ 2 ਮਿੰਟ, ਕੁਛ
ਬਾਪੂ ਮੇਰਾ,
ਲਿਆਉਣਾ, ਕੋਈ ਨਹੀਂ।
ਨਹੀਂ, ਕੁਛ ਨਹੀਂ ਕਹਿੰਦੇ ਤੈਨੂੰ।
ਉਹ ਤੁਸੀਂ ਤੰਗ ਨਾ ਕਰੋ,
ਓਏ 10 ਮਿੰਟਾਂ 'ਚ ਆ ਜਾਣਾ,
ਚੱਲ ਬਾਪੂ,
ਆ 10 ਮਿੰਟਾਂ ਚ ਆ ਜਾਣਾ। ਉਹ ਗਏ ਆਏ ਬਸ, ਦਵਾਈ ਲੈ ਕੇ ਆ ਜਾਣਾ।
10 ਮਿੰਟਾਂ 'ਚ ਦਵਾਈ ਲੈ ਕੇ ਨਾ ਦਰਦ ਦੀ ਆ ਜਾਣਾ ਬਾਪੂ। ਗੱਲ ਆ ਕਿਹੜੀ ਯਾਰ?
ਤੰਗ ਨਾ ਕਰੋ ਮੈਨੂੰ।
ਚਲੋ ਮੇਰਾ ਪਿਓ,
ਉਹ ਬਾਪੂ ਆਵੇ, ਮੈਂ ਤੇਰੇ ਨਾਲ ਹੀ ਚੱਲਿਆ। ਮੈਂ ਹੀ ਤੈਨੂੰ ਨਾਲੇ ਤੈਨੂੰ ਚਾਹ ਪੀ।
ਮੈਂ ਕਹਾਂ ਤੰਗ ਛੱਡੋ।
ਉਹ ਕੁਛ ਨਹੀਂ ਆਂਦੇ ਤੈਨੂੰ, ਕੁਛ ਨਹੀਂ ਆਂਦੇ, ਕੁਛ
ਚਲੋ ਬਾਪੂ ਜੀ ਚਲੋ,
ਮੈਂ ਪਗ ਪਗ ਮੈਂ
ਨਹੀਂ ਆਂਦੇ ਤੈਨੂੰ।
ਸਾਡਾ ਪਿਓ ਆ ਤੂੰ ਬਾਪੂ, ਸਾਡਾ ਬਾਪੂ ਆ।
ਹਾਂ, ਆਵੇ ਇੱਥੇ ਬਹਿ ਜਾ ਟੌਰ ਨਾਲ।
ਔਰ ਉੱਥੇ ਬੈਠ ਜਾ, ਆਪਾਂ ਹਸਪਤਾਲੋਂ
ਉਹ ਮੈਂ ਨਹੀਂ ਜਾਣਾ।
ਉਹ ਕੁਛ ਨਹੀਂ, ਉਹ
ਮੁੜ ਆਉਣਾ।
ਤੇ ਬਹਿ ਜਾ।
ਮੈਂ
ਕਿਤੇ ਨਹੀਂ, ਕੁਛ ਨਹੀਂ ਆਂਦੇ।
ਚੱਲ ਨਾ ਮੇਰਾ ਪਿਓ,
ਮਰ ਜੂਗਾ।
ਉਹ ਨਹੀਂ ਮਰਦਾ ਤੂੰ।
ਓਏ ਮੇਰੇ ਪਿਓ ਨੂੰ ਚੱਕੋ ਬਈ, ਚੱਕੋ
ਮੈਂ ਨਹੀਂ ਜਾਣਾ।
ਉਹ ਕੁਛ ਨਹੀਂ ਹੁੰਦਾ। ਆਵੇ, ਮੈਂ ਵੀ ਚੱਲਿਆ ਨਾਲ
ਚੱਕੋ ਬਈ।
ਉਹ ਹਟ ਜਾ।
ਤੇਰੇ। ਇੱਥੇ ਬੈਠੋ।
ਹਾਂ।
ਆ ਨਾਲ ਚੱਲਿਆ ਤੇਰੇ ਮੈਂ।
ਓਏ, ਉਹ ਮੇਰਾ ਕਮਰਾ ਖਾਲੀ ਪਿਆ।
ਉਹ ਕਮਰਾ
ਕੋਈ ਨੀ, ਜਿੰਦਾ ਲਾ ਦਿੰਦੇ ਆ।
ਉਹ ਜਿੰਦਾ ਲਾ ਦਿੰਦੇ ਆ, ਜਿੰਦਾ।
ਜਿੰਦਾ ਲਾ ਦਿੰਦੇ ਆ, ਜਿੰਦਾ ਲਾ ਦਿੰਦੇ ਆ,
ਜਿੰਦਾ ਲਾ ਦਿੰਦੇ ਆ।
ਮੈਂ ਕਿੱਥੇ ਜਾਣਾ?
ਉਹ ਜਿੰਦਾ ਲਾ ਦਿੰਦੇ ਆ, ਜਿੰਦਾ।
ਖੜ ਜਾ।
ਤੰਗ ਨਾ ਕਰੋ।
ਜਿੰਦਾ ਲਾਉਂਦੇ ਆ।
ਜਿੰਦਾ ਲਾ ਦਿੰਦੇ ਆ, ਜਿੰਦਾ ਲਾ ਦਿੰਦੇ ਆ।
ਹਟ। ਹਾਂ, ਤੰਗ ਕਰੀ ਜਾਂਦੇ ਮੈਨੂੰ।
ਬਹਿ ਸਤਨਾਮ, ਇੱਥੇ ਬਹਿ।
ਪਰੇ।
ਬਾਪੂ ਸਵਰਨ ਸਿੰਘ ਜੀ ਦੀਆਂ ਤੁਸੀਂ ਨਲਾਂ ਦੇਖੋ, ਟੈਸਟੀਕਲ ਦੇਖੋ ਕਿੱਡੇ ਵੱਡੇ ਵੱਡੇ ਹੋ ਗਏ ਨੇ, ਸਿਰ ਦੇ ਸਾਈਜ਼ ਤੋਂ ਵੀ ਵੱਡੇ ਟੈਸਟੀਕਲ ਹੋ ਗਏ ਨੇ।
ਤੰਗ ਨਾ ਕਰੋ ਮੈਨੂੰ। ਮੈਂ ਤੰਗ ਨਾ ਕਰੋ, ਮੈਂ ਮਰ ਜੂੰਗਾ ਤੁਹਾਨੂੰ ਮੈਂ। ਮੈਂ ਤੁਹਾਨੂੰ ਕਹੀ ਮੈਂ ਮਰ ਜੂੰਗਾ।
ਤੇ ਬਾਪੂ ਜੀ ਦੇ ਪਰਿਵਾਰ ਦੇ ਵਿੱਚ ਪਿੱਛੇ ਹੁਣ ਕੋਈ ਨਹੀਂ ਰਿਹਾ।
ਮੈਂ ਤੰਗ ਨਾ ਕਰੋ। ਐ ਤੁਸੀਂ ਨਾ ਕਰੋ ਮੈਨੂੰ।
ਧਰਮ ਪਤਨੀ ਸੀ, ਉਹ ਵੀ ਪੂਰੀ ਹੋ ਗਈ। ਦੋਨੋਂ ਮੀਆਂ ਬੀਵੀ ਹੋਈ ਇੱਥੇ ਰਹਿੰਦੇ ਸੀ।
ਉਹ ਤੰਗ ਨਾ ਕਰੋ ਮੈਨੂੰ, ਮੈਂ ਕਿਹਾ
ਪਿਛਲੇ 15-20 ਸਾਲਾਂ ਤੋਂ ਗੁਰਦੁਆਰਾ ਆਲਮਗੀਰ ਸਾਹਿਬ ਦੇ ਵਿੱਚ ਇਹਨਾਂ ਨੂੰ ਸਿਰ ਤੇ ਛੱਤ ਮਿਲੀ ਹੋਈ ਆ। ਧੰਨਵਾਦ ਹੈ ਕਮੇਟੀ ਦਾ ਜਾਂ ਇੱਥੋਂ ਦੇ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਇਸ ਬਜ਼ੁਰਗ ਨੂੰ ਘੱਟੋ ਘੱਟ ਇੱਥੇ ਆਸਰਾ ਦਿੱਤਾ ਹੋਇਆ ਵਾ। ਗੁਰੂ ਦੇ ਘਰ ਦੇ ਵਿੱਚ ਬਾਪੂ ਜੀ ਰਹਿ ਰਹੇ ਨੇ। ਬਾਪੂ ਜੀ ਦਾ ਪਿੱਛੇ ਪਰਿਵਾਰ ਦੇ ਵਿੱਚ ਕੌਣ ਆ, ਉਹਨਾਂ ਦੇ ਫੋਨ ਨੰਬਰ ਜਾਂ ਕੋਈ ਬਾਪੂ ਦਾ ਧੀ ਪੁੱਤ, ਕੁਛ ਨਹੀਂ ਪਤਾ ਇੱਥੇ ਕਿਸੇ ਨੂੰ ਵੀ, ਕਿਉਂਕਿ ਬਾਪੂ ਤੇ ਬਾਪੂ ਦੀ ਧਰਮ ਪਤਨੀ ਰਹਿੰਦੇ ਸੀ ਇੱਥੇ, ਤੇ ਮਾਤਾ ਦੀ ਡੈਥ ਤੋਂ ਬਾਅਦ ਹੁਣ ਬਾਪੂ ਇਕੱਲੇ ਹੀ ਰਹਿੰਦੇ। ਬਾਪੂ ਥੋੜੇ ਜਿਹੇ ਜਿਵੇਂ ਕਹਿ ਦਈਏ ਬੈੜੇ ਸੁਭਾਅ ਦੇ ਨੇ, ਕਿਸੇ ਨੂੰ ਬਾਹਲਾ ਬੁਲਾਉਂਦੇ ਨਹੀਂ, ਨਾ ਕਿਸੇ ਨੂੰ ਆਪਦੇ ਕਮਰੇ 'ਚ ਵੜਨ ਦਿੰਦੇ ਆ, ਤੇ ਨਾ ਹੀ ਆਪਣਾ ਕੋਈ ਪ੍ਰੋਪਰ ਇਲਾਜ ਕਰਾ ਰਹੇ ਨੇ।
ਮਾਫੀ ਮੰਗੋ। ਮੈਂ ਮਰ ਜੂੰਗਾ ਸਾਨੂੰ ਫਿਰ ਮੈਂ। ਹਾਂ ਬਾਬਾ, ਬੜਾ ਵਧੀਆ। ਇਹ ਕੰਮ ਨਾ ਕਰੋ।
ਤੇ ਸਾਨੂੰ ਜਸਵੀਰ ਵੀਰੇ ਉਹਨਾਂ ਨੇ ਫੋਨ ਕਰਕੇ ਦੱਸਿਆ, ਵੀਡੀਓ ਬਣਾ ਕੇ ਭੇਜੀ ਵੀਰੇ ਉਹਨਾਂ ਨੇ।
ਉਹ ਛੱਡ ਦੇ। ਮੈਂ ਕਿਹਾ ਛੱਡ ਦੇ ਮੈਨੂੰ।
ਤੇ ਬਾਪੂ ਜੀ ਦੀ ਹਾਲਤ ਨੂੰ ਦੇਖਦਿਆਂ ਹੋਇਆਂ ਅਸੀਂ ਅੱਜ ਇੱਥੇ ਪਹੁੰਚੇ ਸੀ।
ਮੈਂ ਪੁੱਠੇ ਕੰਮ ਕਰੀ ਜਾਂਦੇ।
ਇੱਥੇ ਬਾਬਾ ਜੀ ਹੁਣੀ ਵੀ ਸਾਨੂੰ ਮਿਲੇ, ਗੁਰੂ ਘਰ ਦੇ ਵਿੱਚ ਸੇਵਾਦਾਰ ਨੇ ਬਾਬਾ ਜੀ ਹੁਣੀ ਇੱਥੇ।
ਉਹ ਛੱਡ ਦੋ, ਉਹ ਛੱਡ ਦੋ, ਮੈਂ ਮਰ ਜੂੰਗਾ ਤੁਹਾਨੂੰ।
ਤੇ ਇਹਨਾਂ ਨੇ ਵੀ ਸਾਰਿਆਂ ਨੇ ਦੱਸਿਆ ਵੀ ਬਾਪੂ ਜੀ ਬਹੁਤ ਲੰਬੇ ਸਮੇਂ ਤੋਂ ਇੱਥੇ ਹੀ ਰਹਿ ਰਹੇ ਨੇ, ਵੀ ਪਰ ਇਹਨਾਂ ਦਾ ਕੋਈ ਪਰਿਵਾਰ ਦਾ ਮੈਂਬਰ ਜਾਂ ਕੋਈ ਅੱਗੇ ਪਿੱਛੇ ਕੋਈ ਆਉਣ ਵਾਲਾ ਹੈ ਨਹੀਂ, ਇਹਨੂੰ ਦੇਖਣ ਵਾਲਾ ਹੁਣ ਕੋਈ ਨਹੀਂ।
ਉਹ ਛੱਡ ਦੇ, ਛੱਡ ਮੈਨੂੰ। ਮੈਂ ਪੁੱਠੇ ਕੰਮ ਕਰਦੇ।
ਬਜ਼ੁਰਗ ਹੋ ਗਿਆ ਕਰਕੇ ਇਕੱਲਾ ਤੁਰ ਵੀ ਬਹੁਤ ਔਖਾ ਹੋ ਕੇ ਤੁਰਦਾ ਮੁਸ਼ਕਲ ਨਾਲ ਹੀ, ਵੀ ਅੰਦਰ ਹੀ ਪਿਆ ਰਹਿੰਦਾ।
ਉਹ ਛੱਡ ਦੇ ਮੈਨੂੰ। ਉਹ ਛੱਡੋ,
ਪ੍ਰਸ਼ਾਦਾ ਪਾਣੀ ਸਾਰੇ ਇਹ ਦੇ ਦਿੰਦੇ ਨੇ, ਗੁਰੂ ਘਰ ਤੋਂ ਲੰਗਰ ਪ੍ਰਸ਼ਾਦਾ ਆ ਜਾਂਦਾ ਤੇ ਛਕ ਲੈਂਦੇ ਨੇ।
ਛੱਡੋਗੇ ਤੁਸੀਂ ਮੈਨੂੰ? ਹੋਰ ਕੀ ਕਰਦੇ ਤੁਸੀਂ? ਛੱਡੋ ਤੁਸੀਂ।
ਤੇ ਬਾਕੀ ਜਸਵੀਰ ਸਿੰਘ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ ਇਹਨਾਂ ਬਾਰੇ?
ਇਹ ਨਾ ਮੈਂ ਇੱਥੋਂ ਦੀ ਲੰਘ ਰਿਹਾ ਸੀ ਤੇ ਹਾਏ ਹਾਏ ਦੀ ਆਵਾਜ਼ ਆ ਰਹੀ ਸੀ ਜ਼ੋਰ ਜ਼ੋਰ।
ਮੈਂ ਕਿੱਥੇ ਗਿਆ? ਉਹ ਮਰ ਜੂਗਾ, ਛੱਡੋ।
ਅੱਛਾ ਜੀ।
ਮੈਂ ਪੁੱਠੇ ਕੰਮ ਕਰਦੇ,
ਮੈਂ ਕਿਹਾ ਵੀ ਇਹ ਤਾਂ ਕੋਈ ਜਾਨਵਰ ਹੋਊਗਾ ਜਾਂ ਕੋਈ ਹੋਰ ਗੱਲ। ਦੇਖਿਆ ਤੇ ਬਾਪੂ ਜੀ ਇਹ ਚੀਜ਼ ਨੂੰ ਫੜ ਕੇ ਨਾ ਵੀ ਨੱਪ ਨੱਪ ਰਹੇ ਸੀ ਵੀ ਦਰਦ ਹੋ ਰਿਹਾ ਜ਼ਿਆਦਾ।
ਮੈਂ ਪੁੱਠੇ ਕੰਮ ਕਰਦੇ ਤੁਸੀਂ।
ਫਿਰ ਮੈਂ ਦਵਾਈ ਲਿਆ ਕੇ ਦਿੱਤੀ, ਉਹ ਤੁਹਾਨੂੰ ਮੈਂ ਵੀਡੀਓ ਪਾਈ ਸੀ।
ਉਹ ਪੁੱਠੇ ਕੰਮ ਨਾ ਕਰੋ, ਮੈਨੂੰ ਮਾਰਨਾ
ਜੀ।
ਤੇ ਉਦੋਂ ਬਾਅਦ ਫਿਰ ਮੈਂ ਸੰਪਰਕ ਕਰਿਆ, ਮੈਂ ਕਿਹਾ ਵੀ ਲੋੜ ਅੱਗੇ ਤਾਂ ਬਾਪੂ ਚੱਲ ਆਪ ਚੱਲ ਫਿਰ ਚਲੇ ਜਾਂਦੇ ਸੀ ਲੰਗਰ 'ਚ, ਉੱਥੋਂ ਪ੍ਰਸ਼ਾਦਾ ਛਕ ਕੇ ਆਉਂਦੇ ਸੀ, ਚਾਹ ਪੀ ਆਉਂਦੇ ਸੀ, ਬਾਬਾ ਜੀ ਹੋਰਾਂ ਕੋਲੇ
ਤੁਸੀਂ। ਮੈਂ ਕਿਹਾ ਬਾਹਰ ਦਾ ਘਰ ਹੈ, ਬਹੁਤ ਹੈਗਾ। ਆਹ ਬਾਹਰ ਦਾ ਘਰ ਹੈ।
ਹੁਣ ਤਾਂ ਅੰਦਰ ਹੀ ਕਰੀ ਜਾਂਦਾ, ਗੰਦ ਵੀ ਅੰਦਰ ਹੀ ਕਰੀ ਜਾਂਦੇ ਸਾਰੇ।
ਚਲੇ ਜਾਂਦੇ ਸੀ।
ਲੈਟਰਿਨ ਵੀ ਅੰਦਰ ਹੀ,
ਹੁਣ ਲੈਟਰਿੰਗ ਵਗੈਰਾ ਵੀ ਅੰਦਰ ਕਰਦੇ,
ਹਾਂ,
ਮੈਂ ਕਿਤੇ ਨਹੀਂ ਜਾਣਾ ਮੈਨੂੰ।
ਦੋ ਤਿੰਨ ਵਾਰੀ ਮੈਂ ਕਛਹਿਰਾ ਪਾ ਕੇ ਗਿਆ, ਉਹ ਵੀ ਲਾਹ ਦਿੰਦੇ, ਫਿਰ ਦਰਦ ਹੁੰਦੀ ਹੈ ਨਹੀਂ ਤੇ ਫਿਰ ਦਰਦ ਦੀ
ਕਛਹਿਰਾ ਪੈਂਦਾ ਹੀ ਨਹੀਂ। ਹਾਂ, ਦਰਦ ਹੁੰਦਾ ਨਾ, ਪੈਰ ਵੀ ਲੈਟਰਿਨ
ਆ ਪੈਰ ਵੀ ਦੇਖ ਲਓ
ਦਵਾਈ
ਨਾਲ ਲਿਬੜੇ ਪਏ,
ਲਿਬੜੇ ਪਏ
ਲਿਆ ਕੇ ਦੇ ਦਈਦੀ
ਆ
ਨੇ, ਗੰਦ 'ਚ ਹੀ ਲਿਬੜੇ ਪਏ
ਹੈ।
ਲੈਟਰਿਨ ਨਾਲ ਲਿਬੜੇ ਪਏ ਨੇ।
ਨੇ ਅੰਦਰ, ਗੰਦਗੀ 'ਚ ਰਹਿ ਰਿਹਾ ਅੰਦਰ, ਅੰਦਰ ਵੜਨ ਨਹੀਂ ਦਿੰਦਾ ਕਿਸੇ ਨੂੰ,
ਉਹ ਛੱਡ ਦੇ ਮੈਨੂੰ।
ਬਾਕੀ ਜਦੋਂ ਮੈਂ ਫੋਨ ਕਰਿਆ, ਤੁਸੀਂ ਦੁਬਈ ਗਏ ਹੋਏ ਸੀ, ਵੀਰ ਜੀ ਆਂਦੇ ਜਿੱਦਣ ਵੀਰ ਜੀ ਆ ਗਏ
ਅੜਬ ਹੈ।
ਪੁੱਠੇ ਕੰਮ ਕਰਦੇ ਤੁਸੀਂ, ਛੱਡੋ।
ਜਦੇ ਭੇਜ ਦਿਆਂਗੇ। ਫਿਰ ਤੁਸੀਂ ਆ ਗਏ, ਬਹੁਤ ਬਹੁਤ
ਜੀ ਜੀ ਬਾਈ, ਨਹੀਂ ਚਲੋ।
ਉਹ ਛੱਡ ਦੋ।
ਤੁਹਾਡਾ ਧੰਨਵਾਦ ਜੀ।
ਤੇ ਹੋਰ ਕੋਈ ਜਾਣਕਾਰੀ ਬਾਬਾ ਜੀ ਇਹਨਾਂ ਬਾਰੇ?
ਧੰਨਵਾਦ। ਹੋਰ ਚੱਲ ਵਿਚਾਰ ਨਹੀਂ, ਬਸ ਅਸੀਂ ਤਾਂ ਜਿਵੇਂ ਦਾ ਇਸ ਤਰ੍ਹਾਂ ਹੀ ਦੇਖ ਰਹੇ ਹਾਂ ਜੀ।
ਕੁਛ ਨਹੀਂ, ਆਪਾਂ ਨੂੰ ਇੰਨਾ ਹੀ ਪਤਾ ਬਸ,
ਉਹ ਭਾਈ ਵੀ ਹੈ,
ਐਂ ਹੀ ਰਹਿੰਦਾ।
ਹਾਂਜੀ ਹਾਂ, ਕੋਈ ਨਹੀਂ ਦੇਖਿਆ ਇਹਨਾਂ ਕੋਲ ਆਂਦੇ, ਕੋਈ ਸੇਵਾਦਾਰ ਕੋਈ ਆ ਗਿਆ ਬ੍ਰੈਡ ਦੇ ਗਿਆ ਜਾਂ ਕੋਈ ਹੋਰ ਚੀਜ਼ ਦੇ ਗਿਆ।
ਧੀਆਂ ਹੀ ਪੁੱਤ ਇਹਨਾਂ ਦਾ ਜਾਂ ਕੋਈ ਕੋਈ ਨਹੀਂ ਦੇਖਿਆ, ਉਹ ਰਹੀ ਜਾਂਦੇ ਨੇ ਬਸ ਏਦਾਂ ਹੀ।
ਸੇਵਾਦਾਰ ਹੀ ਹੈ ਜਿਹੜਾ ਕੋਈ ਆ ਜਾਂਦਾ।
ਮੇਰੇ ਬੱਲੇ ਬੈਠੇ
ਹਾਂਜੀ,
ਘੁੰਮਦਾ ਫਿਰਦਾ ਨਾ ਸੇਵਾਦਾਰ ਹੀ ਆ ਕੇ ਪਾਣੀ ਦੇ ਗਿਆ ਕੋਈ ਦੇ ਇਹ ਦੋ ਚਾਰ ਵਾਰ ਮੈਂ ਵੀ ਦੇ ਆਇਆ ਪਾਣੀ ਪੂਣੀ ਇੱਥੇ ਦੇ ਗਿਆ।
ਕੋਈ ਰਿਸ਼ਤੇਦਾਰ ਕੋਈ ਕਦੇ ਨਹੀਂ ਦੇਖ? ਅੱਛਾ, ਕੋਈ ਰਿਸ਼ਤੇਦਾਰ ਨਹੀਂ ਕਦੇ ਦੇਖਿਆ?
ਫਿਰ ਮੇਰਾ ਥਰਮੋਸ਼ ਭਰ ਦਿਓ, ਮੈਂ ਥਰਮੋਸ਼ ਭਰ ਦੇਈਦਾ ਪਾਣੀ ਦਾ।
ਨਹੀਂ, ਰਿਸ਼ਤੇਦਾਰ ਦਾ ਤਾਂ ਕੋਈ ਨਹੀਂ ਦੇਖਿਆ, ਮਾਤਾ ਦੇਖੀ ਸੀ ਇਹਦੀ ਬਸ।
ਇਹਦੀ ਘਰ ਵਾਲੀ ਸੀ ਜਿਹੜੀ।
ਹਾਂਜੀ।
ਉਹ ਮਾਂ ਜੀ।
ਤੇ ਹੁਣ ਇੱਕ
ਉਹ ਪੂਰੀ ਹੋ ਗਈ ਬਾਅਦ ਚੋਂ ਇਹਦਾ ਬੁਰਾ ਹਾਲ ਆ, ਉਹ ਮਾੜੀ ਮੋਟੀ ਕੇਅਰ ਕਰਦੀ ਸੀ।
ਉਹ ਕਿੰਨੇ ਕੁ ਟਾਈਮ ਤੋਂ ਪੂਰੇ ਹੋ ਗਏ ਜੀ?
ਉਹ ਹੋ ਗਏ ਮੇਰੇ ਖਿਆਲ 3-4 ਸਾਲ ਤਾਂ ਹੋ ਹੀ ਗਏ ਮੈਨੂੰ ਲੱਗਦਾ।
3-4 ਸਾਲ ਹੋ ਗਏ।
ਹਾਂਜੀ, ਜ਼ਿਆਦਾ ਹੋ ਗਏ।
ਉਦੋਂ ਬਾਅਦ ਹੀ ਜ਼ਿਆਦਾ ਫਿਰ ਇਦਾਂ ਹੋ ਗਿਆ। ਤੇ ਹੁਣ ਬਾਪੂ ਪਤਾ ਨਹੀਂ ਇਹਨਾਂ ਦੇ ਦਿਮਾਗ ਦੀ ਕਾਢ ਆ ਇਹ ਜਾਂ ਵਾਕਿਆ ਹੀ ਇਹ ਗੱਲ ਸੱਚ ਆ। ਬਾਪੂ ਕਹਿੰਦਾ ਮੇਰਾ ਮੁੰਡਾ ਇੱਕ ਸੈਂਟਰ ਦੇ ਵਿੱਚ ਕੰਮ ਕਰਦਾ ਦਿੱਲੀ, ਮੋਦੀ ਆ, ਮੋਦੀ ਦੇ ਨਾਲ ਕੰਮ ਕਰਦਾ ਵਾ। ਤੇ ਇੱਕ ਬਾਪੂ ਦੱਸਦਾ ਵੀ ਮੈਂ ਅਕਾਲੀ ਦਲ ਦਾ ਮੈਂਬਰ ਆ। ਚਲੋ ਕਾਰਡ ਵੀ ਬਾਪੂ ਦੇ ਕੋਲੇ ਹੈਗਾ ਹਨਾ, ਸਵਰਨ ਸਿੰਘ ਸਨ ਆਫ ਬਖਤੌਰ ਸਿੰਘ ਬਾਪੂ ਦਾ ਨਾਮ ਆ, ਸ਼ਿਮਲਾਪੁਰੀ ਗਲੀ ਨੰਬਰ 6 ਦਾ ਐਡਰੈਸ ਆ ਉਹਦੇ ਤੇ। ਤੇ ਜੇ ਕੋਈ ਭੈਣ ਭਰਾ ਪਛਾਣਦਾ ਵਾ ਬਾਪੂ ਜੀ ਨੂੰ ਤਾਂ ਪਲੀਜ਼ ਸਾਨੂੰ ਉਹ ਵੀ ਸੰਪਰਕ ਕਰਨ, ਕਿਉਂਕਿ ਬਾਪੂ ਜੀ ਬਾਰੇ ਕੁਝ ਪਤਾ ਲੱਗ ਜਾਊਗਾ।
ਉਹ ਦਵਾਈ ਦਵਾ ਲਿਆਉਂਦੇ ਨੇ, ਦਵਾਈ ਦਵਾ ਕੇ ਲਿਆਉਂਦੇ ਨੇ, ਦਵਾਈ ਦਵਾ ਲਿਆਉਂਦੇ ਨੇ,
ਬਾਪੂ ਜੀ 50 ਲਾ ਦਿਓ ਮਾੜੀ ਜੀ।
ਦਵਾਈ ਦਵਾ ਕੇ ਲਿਆਉਂਦੇ ਨੇ।
ਇਹ ਬਾਪੂ ਨੂੰ ਐਂ ਹੀ ਬੰਨ ਕੇ ਰੱਖਣੀ ਹੈ ਜੀ, ਐਂ ਰੱਖਦੇ ਆ।
ਫੁੱਲ ਆ। ਬਾਪੂ ਜੀ ਦਾ ਫੇਸ ਤੁਸੀਂ ਧਿਆਨ ਨਾਲ ਦੇਖੋ ਜੀ ਪੂਰਾ ਹਨਾ। ਜੇ ਕੋਈ ਪਹਿਚਾਣਦਾ ਬਾਪੂ ਸਵਰਨ ਸਿੰਘ ਜੀ ਨੂੰ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰੋ, ਹੇਠਾਂ ਨੰਬਰ ਦਿੱਤੇ ਹੋਏ ਆ। ਅੱਜ ਅਸੀਂ ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ ਤੇ ਉੱਥੇ ਪਹੁੰਚੇ ਆ।
ਸਵੇਰੇ ਲਿਆਵਾਂਗੇ, ਸਵੇਰੇ। ਨਹੀਂ ਮਾਰਦੇ ਨਹੀਂ, ਸਵੇਰੇ ਲਿਆਵਾਂਗੇ।
10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆਲਮਗੀਰ ਸਾਹਿਬ ਦੇ ਵਿੱਚ, ਤੇ ਅਸੀਂ ਸਾਰੇ ਮੈਂਬਰ, ਛੋਟਾ ਬ੍ਰਦਰ ਵੀ ਮੇਰਾ ਇਕਵਿੰਦਰਜੀਤ ਆਇਆ ਹੋਇਆ ਸੀ ਨਾਲ।
ਨਹੀਂ ਮਾਰਦੇ ਨਹੀਂ।
ਬਾਪੂ ਜੀ ਦਾ ਕਮਰਾ ਵੀ ਤੁਹਾਨੂੰ ਦਿਖਾਉਣੇ ਆ ਅਸੀਂ, ਕਮਰੇ ਦੇ ਹਾਲਾਤ ਦਿਖਾਉਣੇ ਆ ਤੁਹਾਨੂੰ ਵੀ ਕਿਵੇਂ ਬਾਪੂ ਜੀ ਅੰਦਰ ਹੀ ਟਾਇਲਟ ਵਾਸ਼ਰੂਮ ਕਰੀ ਜਾਂਦੇ ਆ, ਕਿਉਂਕਿ ਤੁਰ ਤਾਂ ਹੁੰਦਾ ਨਹੀਂ ਹੁਣ। ਤੇ ਇਦਾਂ ਹੀ ਨਹੀਂ ਨਹੀਂ ਕੋਈ ਨਾ, ਧਿਆਨ ਨਾਲ ਜੀ।
ਨਾਲ ਲਿਬੜ ਜੇ ਜੀ।
ਤੇ ਇੱਥੇ ਹੀ ਦੇਖੋ ਹਨਾ ਬਾਪੂ ਜੀ ਦਾ ਆਹੀ ਯਾਨੀ ਕਿ ਬਾਪੂ ਦੀ ਦੁਨੀਆ ਵਾ। ਟੀਵੀ ਰੱਖਿਆ, ਛੋਟਾ ਜਿਹਾ ਪੱਖਾ ਵਾ, ਆ ਡੱਬੇ ਡੁੱਬੇ ਮਠਿਆਈਆਂ ਦੇ ਕੋਈ ਦੇ ਜਾਂਦਾ, ਛਕ ਲੈਂਦੇ ਨੇ। ਆ ਕੋਈ ਲੀੜੇ ਕੱਪੜੇ ਪਏ ਨੇ ਬਾਪੂ ਜੀ ਦੇ ਹਨਾ। ਤੇ ਪਿਛਲੇ ਕਈ ਸਾਲਾਂ ਦੇ ਕੈਲੰਡਰ ਕੰਧਾਂ ਤੇ ਲੱਗੇ ਹੋਏ ਨੇ। ਤੇ ਆ ਬ੍ਰੈਡ ਪਏ ਆ, ਕੋਈ ਜਿਵੇਂ ਬ੍ਰੈਡ ਦੇ ਗਿਆ ਬਾਪੂ ਜੀ ਨੂੰ। ਤੇ ਇਹ ਬਾਪੂ ਜੀ ਦਾ ਚੌਂਕਾ ਚੁੱਲ੍ਹਾ ਵਾ ਇੰਨਾ ਕੁ, ਹੁਣ ਤਾਂ ਬਾਪੂ ਜੀ ਤੋਂ ਰੋਟੀ ਪਾਣੀ ਵੀ ਨਹੀਂ ਬਣਦਾ ਕੁਛ ਹਨਾ। ਪਹਿਲਾਂ ਤਾਂ ਚਲੋ ਬਣਾ ਲੈਂਦੇ ਹੋਣਗੇ ਬਾਪੂ ਜੀ ਇੱਥੇ ਪ੍ਰਸ਼ਾਦਾ ਪਾਣੀ। ਆ ਛੋਟਾ ਜਿਹਾ ਕੂਲਰ ਪਿਆ ਵਾ। ਤੇ ਇਹੀ ਬਾਪੂ ਜੀ ਦੀ ਜ਼ਿੰਦਗੀ ਆ, ਇਹੀ ਬਾਪੂ ਜੀ ਦਾ ਘਰ-ਬਾਰ ਆ, ਤੇ ਇਹੀ ਬਾਪੂ ਜੀ ਦਾ ਇਸ ਟਾਈਮ ਜੀਵਨ ਯਾਪਨ ਕਰਨ ਦਾ ਇੱਕ ਆਸਰਾ ਵਾ, ਜਿੱਥੇ ਬਾਪੂ ਜੀ ਹੁਣ ਪਿਛਲੇ ਲੰਬੇ ਸਮੇਂ ਤੋਂ ਰਹਿ ਰਹੇ ਆ। ਤੇ ਅਸੀਂ ਇੱਥੇ ਇੱਕ ਬੇਨਤੀ ਵੀ ਕਰਦੇ ਹਾਂ ਪ੍ਰਬੰਧਕਾਂ ਨੂੰ ਵੀ ਬਾਪੂ ਜੀ ਚਲੋ ਠੀਕ ਹੋ ਕੇ ਹੋਰ ਮਹੀਨੇ ਨੂੰ, ਡੇਢ ਮਹੀਨੇ ਨੂੰ ਵਾਪਸ ਆ ਜਾਣਗੇ, ਵੀ ਇਹਨਾਂ ਦਾ ਕਮਰਾ ਇਦਾਂ ਹੀ ਐਜ਼ it ਹੀ ਰੱਖਿਆ ਜਾਵੇ ਹਨਾ।
ਨਹੀਂ, ਸਾਫ਼ ਕਰਾ ਦਾਂਗੇ, ਪਲਸਤਰ ਕਰਾ ਦਾਂਗੇ। ਕਮਰੇ 'ਚ ਵੜਨ ਨਹੀਂ ਸੀ ਦਿੰਦੇ ਕਿਸੇ ਨੂੰ, ਅਸੀਂ ਸਫਾਈ ਕਰਾ ਦਿੰਦੇ ਇਹਦੀ।
ਹਾਂਜੀ ਹਾਂਜੀ, ਤਾਂ ਥੋੜੀ ਸਫਾਈ ਕਰਾ ਕੇ ਇਦਾਂ ਹੀ ਰੱਖ ਦਿਓ ਹਨਾ।
ਕੋਈ ਨਾ ਮਿਸਤਰੀ ਲਾ ਕੇ ਸਫਾਈ ਕਰਾ ਦਾਂਗੇ ਜੀ ਅਸੀਂ।
ਇਹਨਾਂ ਦਾ ਅਸੀਂ ਗੇੜਾ ਗੂੜਾ ਕਢਾ ਦਾਂਗੇ, ਕਿਉਂਕਿ ਇਹ ਹੁੰਦਾ ਵੀ ਇਸ ਉਮਰ 'ਚ ਬੰਦੇ ਨੂੰ ਐ ਨਾ ਲੱਗੇ ਵੀ ਖਨੀ ਮੇਰਾ ਕਮਰਾ ਖਾਲੀ ਕਰਾਉਣ ਦੇ ਮਾਰਿਆਂ ਨੇ ਇਦਾਂ ਕਿ।
ਵੀਰ ਜੀ ਅੰਦਰ ਆਉਣ ਨਹੀਂ ਸੀ ਦਿੰਦਾ ਕਿਸੇ ਨੂੰ ਵੀ।
ਅੱਛਾ, ਵੜਨ ਨਹੀਂ ਸੀ ਦਿੰਦੇ।
ਵਾ ਇੱਟਾਂ ਵੱਟੇ ਲੈ ਕੇ ਪੈ ਜਾਂਦਾ ਸੀ ਜਾਂ ਡੰਡਾ ਲੈ ਕੇ ਪੈ ਜਾਂਦਾ ਸੀ ਅੱਗੋਂ, ਵੜਨ ਨਹੀਂ ਦਿੰਦਾ ਕਿਸੇ ਨੂੰ ਅੰਦਰ।
ਅੱਛਾ ਜੀ,
ਉਹਦਾ ਡਾਂਗ ਖਿੱਚ ਲੈਂਦਾ ਸੀ ਇੱਥੇ ਬਰਛੀ ਮੇਰੇ ਉਧਰ ਮਗਰ ਮਾਰੀ ਚਲਾਵੇਂ।
ਅੱਛਾ।
ਫਿਰ ਮੈਂ ਤਾਂ ਚੱਲ ਚਲਿਆ ਜਾਣਾ ਬਾਪੂ ਬਾਪੂ ਕਰਕੇ ਜੀ ਕਹਿ ਦਈਦਾ।
ਅਸੀਂ ਤਾਂ ਇੱਥੇ ਆ ਲੇਬਰ ਵਾਲੇ ਸਾਡੇ ਰਹਿੰਦੇ ਨੇ, ਇਹਨਾਂ ਨੂੰ ਕਹਿ ਦਈਦਾ ਵੀ ਪ੍ਰਸ਼ਾਦਾ ਤੁਸੀਂ ਆਪਣਾ ਲਿਆਂਦੇ ਹੋ, ਇਹਨਾਂ ਨੂੰ ਵੀ ਦੇ ਦਿਆ ਕਰੋ, ਉਹ ਪ੍ਰਸ਼ਾਦਾ ਦੇ ਦਿੰਦੇ ਨੇ।
ਹੂੰ ਹੂੰ। ਨਹੀਂ ਚਲੋ ਸ਼ੁਕਰੀਆ ਬਾਬਾ ਜੀ, ਤੁਸੀਂ ਹਨਾ ਸਾਡਾ ਸਾਥ ਵੀ ਦਿੱਤਾ। ਤੇ ਇੱਥੇ ਅਸੀਂ ਇੱਕ ਬੇਨਤੀ ਕਰਾਂਗੇ ਉਹਨਾਂ ਵੀਰਾਂ ਨੂੰ ਜਿਹੜੇ ਮਾੜੇ ਕਮੈਂਟ ਕਰਦੇ ਆ ਜਾਂ ਆਪਦੇ ਆਪ ਹੀ ਆਪਣੇ ਵੱਲੋਂ ਇੱਕ ਬਣਾ ਲੈਂਦੇ ਆ ਗੱਲ ਵੀ ਖਨੀ ਇੱਥੇ ਕੀ ਹੋ ਰਿਹਾ ਸੀ। ਇਦਾਂ ਦੇ ਹਾਲਾਤਾਂ ਦੇ ਵਿੱਚ ਜੇ ਕੋਈ ਹੈਗਾ, ਸਾਡਾ ਫਰਜ਼ ਬਣਦਾ ਅਸੀਂ ਮਦਦ ਕਰੀਏ। ਜੇ ਆਪਾਂ ਮਦਦ ਨਹੀਂ ਕਰ ਸਕਦੇ, ਮਾੜਾ ਚੰਗਾ ਨਾ ਬੋਲੀਏ, ਕਿਉਂਕਿ ਬਾਪੂ ਜੀ ਦੀ ਮਦਦ ਕਰਨ ਵਾਸਤੇ ਗੁਰਦੁਆਰਾ ਕਮੇਟੀ ਵੱਲੋਂ ਜਾਂ ਪ੍ਰਬੰਧਕਾਂ ਵੱਲੋਂ ਉਪਰਾਲੇ ਕੀਤੇ ਗਏ ਸਮੇਂ-ਸਮੇਂ ਤੇ, ਪਰ ਬਾਪੂ ਜੀ ਦੇ ਹਾਲਾਤ ਇਦਾਂ ਦੇ ਸੀ, ਬਾਪੂ ਦਾ ਸੁਭਾਅ ਇੰਨਾ ਬੈੜਾ ਸੀ। ਬਾਪੂ ਜਿਵੇਂ ਦੱਸਦੇ ਆ ਵੀ ਇੱਟਾਂ ਰੋੜੇ ਮਾਰਦੇ ਸੀ, ਇੱਥੇ ਸਮਾਨ ਇੱਟਾਂ ਰੋੜੇ ਰੱਖੇ ਹੋਏ ਬਾਪੂ ਨੇ ਅੰਦਰ ਵੀ, ਹਨਾ, ਬਰਛੀ ਰੱਖੀ ਹੋਈ ਆ। ਤੇ ਫਿਰ ਜੇ ਕੋਈ ਆਉਂਦਾ ਸੀ ਤਾਂ ਕਿਸੇ ਨੂੰ ਨੇੜੇ ਨਹੀਂ ਸੀ ਲੱਗਣ ਦਿੰਦੇ। ਚਲੋ ਹੁਣ ਅਸੀਂ ਤਾਂ ਜਿਵੇਂ ਆਦੀ ਹੋਏ ਹੋਏ ਆ ਜਾਂ ਸਾਨੂੰ ਕਹਿ ਦਈਏ ਇਸ ਸਮੇਂ 'ਚ ਤਜਰਬਾ ਹੋ ਗਿਆ ਪਿਛਲੇ 10 ਸਾਲਾਂ 'ਚ ਵੀ ਕਿੱਦਾਂ ਬਾਪੂ ਜੀ ਨੂੰ ਟੈਕਲ ਕਰਨਾ ਸੀ। ਕੁਛ ਮਹਾਰਾਜ ਵੀ ਉਸ ਟਾਈਮ ਨਾਲ ਆ ਖੜਦੇ ਆ ਸਾਡੇ। ਹੁਣ ਜਿਵੇਂ ਬਾਪੂ ਜੀ ਨੂੰ ਮੌਕਾ ਹੀ ਨਹੀਂ ਮਿਲਿਆ, ਕੁਦਰਤੋਂ ਹੀ ਬਾਪੂ ਜੀ ਸਾਡੀ ਆਵਾਜ਼ ਸੁਣ ਕੇ ਬਾਹਰ ਆ ਕੇ ਬੈਠ ਗਏ ਡੇਹਲੀਆਂ ਤੇ, ਹਨਾ, ਤੇ ਨਹੀਂ ਤਾਂ ਅੰਦਰ ਵੜ ਕੇ ਬਾਪੂ ਜੀ ਨੂੰ ਲੈ ਕੇ ਆਉਣਾ ਸ਼ਾਇਦ ਸਾਡੇ ਲਈ ਵੀ ਔਖਾ ਹੁੰਦਾ। ਪਰ ਇਦਾਂ ਦੇ ਹਾਲਾਤਾਂ ਦੇ ਵਿੱਚ ਰਹਿਣ ਦਾ ਜਿਹੜਾ ਬਾਪੂ ਜੀ ਦਾ ਸੀ, ਇਹ ਕਰਮਾਂ ਦਾ ਕੋਈ ਬਾਪੂ ਦਾ ਸੀਗਾ, ਪਰ ਗੁਰੂ ਘਰ ਵੱਲੋਂ ਪ੍ਰਸ਼ਾਦਾ ਪਾਣੀ ਦਿੱਤਾ ਜਾਂਦਾ ਸੀ। ਐਡਾ ਸੋਹਣਾ ਕਮਰਾ ਵਧੀਆ ਇੱਥੇ ਦਿੱਤਾ ਹੋਇਆ, ਬਰਾਂਡਾ ਸਭ ਕੁਝ ਹੈਗਾ ਇੱਥੇ ਅੰਦਰ, ਕੂਲਰ ਆ, ਪੱਖਾ ਵਾ। ਪਰ ਜਿਹੜੇ ਹਾਲਾਤ ਸੀ ਹੁਣ, ਜਾਂ ਤਾਂ ਬਾਪੂ ਜੀ ਦਾ ਕੋਈ ਪਰਿਵਾਰਕ ਮੈਂਬਰ ਪਿੱਛੇ ਆਉਂਦਾ ਜਾਂ ਕੋਈ ਰਿਸ਼ਤੇਦਾਰ ਭੈਣ ਭਰਾ ਹੁੰਦਾ, ਫਿਰ ਤਾਂ ਚਲੋ ਆ ਕੇ ਕੋਈ ਨਾ ਕੋਈ ਬਾਂਹ ਫੜ ਲੈਂਦਾ। ਪਰ ਜਿੰਨਾ ਕੁ ਪ੍ਰਬੰਧਕਾਂ ਵੱਲੋਂ ਹੋ ਸਕਦਾ ਸੀ, ਪ੍ਰਬੰਧਕਾਂ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ। ਤੇ ਮੇਰੀ ਬੇਨਤੀ ਆ ਵੀ ਕੋਈ ਵੀ ਭੈਣ ਭਰਾ ਇਦਾਂ ਦੀ ਕੋਈ ਗਲਤ ਸ਼ਬਦਾਵਲੀ ਨਾ ਕਮੈਂਟਾਂ ਰਾਹੀਂ ਬੋਲੇ, ਕਿਉਂਕਿ ਗੁਰੂ ਘਰ ਆ, ਗੁਰੂ ਘਰ ਦੇ ਵਿੱਚ ਸਾਡਾ ਸਾਰਿਆਂ ਦਾ ਫਰਜ਼ ਆ ਵੀ ਜੇ ਕੋਈ ਸਾਡੀ ਡਿਊਟੀ ਲਾ ਕੇ ਮਹਾਰਾਜ ਨੇ ਭੇਜਿਆ, ਅਸੀਂ ਬਾਪੂ ਜੀ ਨੂੰ ਲੈ ਕੇ ਚੱਲੇ ਹਾਂ, ਸਾਡੀ ਕੀ ਔਕਾਤ ਆ ਵੀ ਅਸੀਂ ਕਿਸੇ ਇਦਾਂ ਗੁਰੂ ਘਰ ਦੇ ਸੇਵਾਦਾਰ ਦੀ ਸੇਵਾ ਕਰੀਏ। ਕਰਾਉਣ ਵਾਲਾ ਤਾਂ ਉਹੀ ਆ, ਸੱਚੇ ਪਾਤਸ਼ਾਹ ਮਹਾਰਾਜ ਆਪ ਹੀ ਨੇ। ਤੇ ਬਾਪੂ ਜੀ ਵਾਸਤੇ ਬਸ ਇੱਕ ਅਰਦਾਸ ਕਰ ਦਿਓ ਵੀ ਬਾਪੂ ਸਵਰਨ ਸਿੰਘ ਜੀ ਠੀਕ ਹੋ ਜਾਣ, ਠੀਕ ਹੋ ਕੇ ਦੁਬਾਰਾ ਇਸ ਕਮਰੇ 'ਚ ਆ ਕੇ ਰਹਿ ਸਕਣ, ਜਿੰਨਾ ਉਹਨਾਂ ਦਾ ਜੀਵਨ ਆ, ਜਿੱਦਾਂ ਵੀ ਉਹ ਜਿਉਣਾ ਚਾਹੁੰਦੇ ਨੇ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਉੱਥੇ ਹੀ ਰਹਿਣ ਸਾਡੇ ਕੋਲੇ, ਆਪਦਾ ਜੀਵਨ ਉੱਥੇ ਹੀ ਬਤੀਤ ਕਰਨ।
ਜਿੰਦਾ ਲਵਾ ਦਿਓ, ਇੱਕ ਵਾਰੀ ਜਿੰਦਾ ਲਵਾ ਦਿਓ।
ਹਾਂਜੀ, ਚਾਬੀ ਜਿੰਦਾ ਕਾਕਾ ਹੈਗਾ ਆਪਣੇ ਕੋਲ ਨਵਾਂ? ਨਵਾਂ ਜਿੰਦਾ ਦਿਓ ਇੱਕ। ਤੇ ਹੁਣ ਬਾਪੂ ਜੀ ਦੇ ਕਮਰੇ ਨੂੰ ਅਸੀਂ ਤਾਲਾ ਲਗਾ ਕੇ, ਜਿੰਦਾ ਲਗਾ ਕੇ ਨਾ, ਚਾਬੀ ਇੱਕ ਤਾਂ ਵੀ ਪਿਆ ਤਾਲਾ ਤਾਂ।
ਇਹੀ ਲਾ ਦਿਓ ਜਿਹੜਾ ਇੱਥੇ ਪਿਆ।
ਹਾਂ, ਇਹੀ ਲਾ ਦਿੰਦੇ, ਜਿੰਦਾ ਲਾ ਕੇ ਚਾਬੀ ਨਾਲ। ਲਾਈਟਾਂ ਬੰਦ ਹੋ ਗਈਆਂ ਸਾਰੀਆਂ। ਜਾ ਰਹੇ ਹਾਂ ਜੀ, ਵਾਹਿਗੁਰੂ ਕਿਰਪਾ ਕਰਨ, ਬਾਪੂ ਜੀ ਤੰਦਰੁਸਤ ਹੋਣ, ਤਕੜੇ ਹੋਣ।
ਉਹ ਨਹੀਂ ਕਰਦੇ ਬਾਪੂ।
ਬਾਪੂ ਸਵਰਨ ਸਿੰਘ ਜੀ, ਬਾਪੂ ਜੀ, ਆਹ ਤਾਲੇ ਦੀ ਚਾਬੀ ਹੈ ਤੁਹਾਡੇ ਕਮਰੇ ਦੀ ਚਾਬੀ।
ਅਗਲਾ ਚਾਬੀ ਨੂੰ ਮੈਂ ਸੱਚ ਮਾਨੀ ਚਾਬੀ।
ਜਿੰਦਾ ਲਾ ਕੇ ਨਾਲ ਨਹੀਂ ਲੈ ਕੇ ਜਾਣੀ ਚਾਬੀ?
ਨਾ, ਮੈਂ ਸੱਚ ਮਾਨੀ ਚਾਬੀ।
ਇਹ ਇਹਨਾਂ ਨੂੰ ਸੇਵਾਦਾਰਾਂ ਨੂੰ ਦੇ
ਆ ਬਾਬੇ ਬੰਟੀ ਨੂੰ ਦੇ ਦੇ।
ਮੈਂ ਧੱਕੇਬਾਜ਼ੀ ਕਰ, ਤੁਸੀਂ ਧੱਕੇਬਾਜ਼ੀ ਕਰਦੇ ਮੇਰੇ ਨਾਲ।
ਦਈਏ ਇੱਥੇ? ਨਹੀਂ, ਇੱਥੇ ਇਹਨਾਂ ਨੂੰ ਬਾਬਾ ਜੀ ਨੂੰ ਦੇ ਦਈਏ, ਸਫਾਈ ਕਰਾ ਦੇਣਗੇ ਕਮਰੇ ਦੀ।
ਹਾਂ,
ਆਹ ਬਾਬਾ ਜੀ ਨੂੰ ਲਾਈਟ ਮਾਰ ਇੱਧਰ ਰੱਖ ਜਾਣਾ।
ਕਿਹੜਾ ਬਾਬਾ ਜੀ ਹੈ?
ਆਹ ਦੇਖੋ।
ਬਾਬਾ ਬੰਟੀ।
ਹਾਂਜੀ।
ਆ ਬੰਟੀ ਨੂੰ ਫਿਰ ਕਿਸੇ ਭੇਜਣ ਲੱਗਿਆ?
ਉਹ ਦਵਾਈ ਦਵਾ ਕੇ ਲਿਆਉਂਦੇ ਆ ਬਾਬਾ ਜੀ।
ਕਿਸੇ ਦਾ ਵੀ ਦਵਾਈ?
ਆ ਤੋਂ ਹਸਪਤਾਲ ਚ ਦਵਾ ਕੇ ਲਿਆਉਣਗੇ।
ਹਾਂ,
ਲੁਧਿਆਣੇ ਹਸਪਤਾਲ ਤੋਂ ਜੀ।
ਹਸਪਤਾਲ ਚੋਂ।
ਮੈਂ ਕਹਿੰਦਾ ਮੈਂ ਟੱਟੀ ਪਿਸ਼ਾਬ ਤੇ ਔਖਾ ਹੋ ਜਾਊਗਾ।
ਨਹੀਂ, ਸਭ ਕਰਾ ਦੇਣਗੇ।
ਉਹ ਅਸੀਂ ਕਰਾਵਾਂਗੇ, ਅਸੀਂ ਕਰਾਵਾਂਗੇ ਬਾਪੂ ਜੀ।
ਉਹ ਨਹੀਂ ਵੀਰ, ਮੇਰਾ ਬੇਨਤੀ ਮੇਰੀ ਮੰਨ ਲਓ।
ਉਹ ਕਰਾ ਦੇਣਗੇ, ਸਾਰਾ ਇਲਾਜ ਕਰਾ ਦੇਣਗੇ।
ਨਹੀਂ, ਚਾਬੀ ਬੰਟੀ ਬਾਬਾ ਜੀ ਨੂੰ ਦੇ ਦਈਏ?
ਹਾਂ,
ਬੰਟੀ ਬਾਬਾ ਜੀ ਨੂੰ ਚਾਬੀ ਦੇ ਦਈਏ, ਕਮਰਾ ਸਾਫ਼ ਕਰਾ ਦੇਣਗੇ।
ਐਵੇਂ ਕਹਾ ਸਾਹਿਬ ਕਰੋ।
ਕਿ ਨਾਲ ਲੈ ਕੇ ਜਾਣੀ ਆ? ਨਾਲ ਲੈਣੀ ਆ ਤੇ ਨਾਲ ਲੈ ਲਾ। ਆ ਫੜ, ਜੇਬ ਚ ਪਾ ਲਾ, ਜੇਬ ਚ ਪਾ ਲਾ।
ਚਾਬੀ ਨਾਲ ਲੈ ਕੇ ਜਾਣੀ ਹੈ ਕਿ ਬੰਟੀ ਬਾਬਾ ਜੀ ਨੂੰ ਦੇਣੀ ਹੈ, ਦੱਸੋ?
ਦਵਾਈ ਲੈ ਕੇ ਜਦੋਂ ਆ ਗਏ ਫਿਰ ਜਿੰਦਾ ਖੋਲ ਲਈ।
ਤੁਸੀਂ ਤਾਂ ਪੁੱਛੇ। ਉਹ ਬੰਟੀ, ਆਕਰ ਕਰ ਕੁਛ।
ਹਾਂਜੀ। ਉਹ ਨਹੀਂ, ਦਵਾਈ ਦਵਾਉਣ ਲੱਗਿਆ ਜੀ।
ਹਾਂ, ਉਹ ਮੈਂ ਦਵਾਈ ਚੱਲਦੀ ਹੈ ਮੇਰੀ ਇੱਥੇ।
ਦਵਾਈ ਦਵਾਉਣ ਲੱਗਿਆ ਤੁਹਾਨੂੰ। ਉਹ ਕੋਈ ਨਹੀਂ, ਉਹ ਵੀ ਚੈੱਕ ਕਰ ਲੈਣਗੇ।
ਉਹ ਮੇਰੀ ਦਵਾਈ ਚੱਲਦੀ ਹੈ ਇੱਥੇ।
ਆਹ ਵੀਰ ਵੀਰ ਜੀ ਕਰਾ ਦੇਣਗੇ ਇਲਾਜ।
ਉਹ ਅੱਧੇ ਘੰਟੇ ਨੂੰ ਆ ਜਾਣਾ ਆਪਾਂ ਦਰਦ ਦੀ ਦਵਾਈ ਲੈ ਕੇ। ਮੈਂ ਵੀ ਚੱਲਿਆ ਨਾਲ,
ਨਾਲ ਚੱਲਿਆ ਉਹ ਜਸਵੀਰ ਤੇਰੇ ਚੱਲੇ ਨਾਲ।
ਮੈਂ ਚੱਲਿਆ ਨਾਲ।
ਮੈਂ ਕਹਿੰਦਾ ਮੇਰੀ ਦਵਾਈ ਚੱਲਦੀ ਆ, ਮੈਨੂੰ ਮਾਰੋ ਨਾ ਤੁਸੀਂ, ਠੀਕ ਆ?
ਉਹ ਆਪਾਂ ਆ ਜਾਣਾ, ਕੋਈ ਗੱਲ ਨਹੀਂ, ਆ ਜਾਂਗੇ।
ਬਾਪੂ ਪਤਾ ਕੀ ਗੱਲ ਆ?
ਮੈਂ ਦੁਖੀ ਨਾ ਕਰੋ ਮੈਨੂੰ, ਅੱਛਾ?
ਨਹੀਂ ਬਾਪੂ, ਦੁਖੀ ਨਹੀਂ ਕਰਦੇ, ਦੁਖੀ ਨਹੀਂ ਕਰਦੇ,
ਨਹੀਂ ਨਹੀਂ, ਦਵਾਈ ਦਵਾ ਕੇ ਆ ਜਾਣਾ।
ਮੈਂ ਕਹਿੰਦਾ ਦੁਖੀ ਨਾ ਕਰੋ ਤੁਸੀਂ, ਠੀਕ ਆ?
ਨਹੀਂ ਕਰਦੇ ਦੁਖੀ ਬਾਪੂ।
ਨਹੀਂ ਨਹੀਂ, ਦਵਾਈ ਦਵਾ ਕੇ ਤੁਹਾਨੂੰ ਆ ਜਾਣਾ ਇਹਨਾਂ ਨੇ, ਲਿਆਉਣਗੇ।
ਠੀਕ ਹੈ ਬਾਪੂ,
ਮੈਂ ਕਹਿੰਦਾ ਦੁਖੀ ਨਾ ਕਰੋ, ਮੇਰੀ ਦਵਾਈ ਚੱਲਦੀ ਹੈ ਇੱਥੇ।
ਦੁਖੀ ਨਹੀਂ ਕਰਦੇ।
ਠੀਕ ਹੈ ਬਾਪੂ ਜੀ, ਮੁੜੇ ਆਉਂਦੇ ਆਪਾਂ, ਮੁੜੇ ਆਉਂਦੇ ਆ।
ਨਹੀਂ ਨਹੀਂ, ਦੁਖੀ ਨਹੀਂ ਕਰਦੇ।
ਮੇਰੀ ਦਵਾਈ ਚੱਲਦੀ ਹੈ ਵੀਰੇ ਇੱਥੇ, ਮੈਨੂੰ ਦੁਖੀ ਨਾ ਕਰੋ।
ਕੋਈ ਨਹੀਂ, ਕੋਈ ਨੀ, ਲਿਆਉਣਗੇ। ਹੁਣੇ ਛੱਡ ਜਾਂਦੇ ਨੇ।
ਮੈਂ ਫੜ ਕੇ ਬੈਠ ਗਏ ਜੀ।
ਆਹ ਹੁਣੇ ਛੱਡ ਜਾਂਦੇ ਨੇ।
ਛੱਡ ਦੇ ਕੋਈ ਨਾ, ਬਾਹਰ ਛੱਡ ਦੇ।
ਹੁਣੇ ਛੱਡ ਜਾਂਦੇ, ਹੁਣੇ ਛੱਡ ਦਿੰਦੇ ਨੇ।
ਮੈਂ ਕਹਿੰਦਾ ਦਵਾਈ ਚੱਲਦੀ ਹੈ ਮੇਰਾ, ਮੈਂ ਤੁਸੀਂ ਮੈਨੂੰ ਦੁਖੀ ਕਰਦੇ ਹੋ।
ਠੀਕ ਹੈ ਬਾਪੂ ਜੀ, ਕੋਈ ਨਾ, ਥੋੜੇ ਟਾਈਮ ਚ ਮੁੜੇ ਆਵਾਂਗੇ ਆਪਾਂ।
ਆ ਜਾਂਗੇ।
ਹੁਣੇ ਆ ਜਾਂਦੇ ਆ।
ਆ ਚਾਬੀ ਪਾ ਲਾ ਜੇਬ ਚ।
ਪਾਲੀ ਪਾਲੀ।
ਚਾਬੀ ਵੀ ਕੋਈ ਨਾ, ਮੈਂ ਤੁਸੀਂ
ਪਾ ਲਈ, ਪਾ ਲਈ ਚਾਬੀ, ਪਾ ਲਈ।
ਬਾਕੀ
ਧੱਕੇਬਾਜ਼ੀ ਕਰਦੇ ਮੇਰੇ ਨਾਲ।
ਧੱਕਾ ਨਹੀਂ
ਨਹੀਂ
ਓਏ ਮੈਂ
ਕੀਤਾ।
ਬਾਪੂ, ਅਸੀਂ ਤੇਰੇ ਪੁੱਤ ਆ, ਅਸੀਂ ਤਾਂ ਮਦਦ। ਦੇਖ ਬਾਪੂ, ਤੇਰੇ ਪੈਰਾਂ ਨੂੰ ਕਿਵੇਂ ਟੱਟੀ ਸਾਰੇ ਲੱਗੀ ਪਈ ਆ, ਦੇਖ।
ਮੈਂ ਕਹਿੰਦਾ ਮੈਂ ਬਿਮਾਰ ਆ, ਮੈਂ ਤੈਨੂੰ ਦੱਸਿਆ, ਮੈਂ ਔਖਾ ਹੋ ਜਾਊਗਾ ਪਿਸ਼ਾਬ ਟੱਟੀ ਪਿਸ਼ਾਬ ਤੇ, ਅੱਛਾ?
ਤਾਂ ਹੀ ਬਾਪੂ ਜੀ ਤੁਹਾਡੀ ਮਦਦ ਲਈ ਆਏ ਆ। ਨਹੀਂ ਹੋਣ ਦਿੰਦੇ ਬਾਪੂ, ਅਸੀਂ ਹੋਣ ਨਹੀਂ ਦਿੰਦੇ ਔਖਾ, ਸਾਡਾ ਪਿਓ ਆ ਤੂੰ।
ਦੁਖੀ ਨਾ ਕਰੋ। ਮੈਂ ਦੁਖੀ ਨਾ ਕਰੋ।
ਆ ਢੱਕ ਲਾ ਲੱਤਾਂ, ਢੱਕ ਲਾ, ਆ ਲੱਤਾਂ ਢੱਕ ਲਾ,
ਨਾ ਨਾ, ਮੈਂ ਕੁਛ ਨਹੀਂ ਤੱਕਣਾ।
ਚੱਲ ਚੱਲ, ਮੈਂ ਵੀ ਚੱਲਿਆ ਤੇਰੇ ਨਾਲ, ਚੱਲ।
ਨਾ ਨਾ, ਮੈਂ ਤੱਕਣਾ ਕੁਛ ਨਹੀਂ, ਮੈਂ ਕੁਛ ਨਹੀਂ ਤੱਕਣਾ।
ਢੱਕ ਲਾ ਲੱਤਾਂ ਬਾਪੂ, ਢੱਕ ਲਾ ਲੱਤਾਂ ਬਾਪੂ।
ਤੁਸੀਂ ਮੈਨੂੰ ਦੁਖੀ ਨਾ ਕਰੋ।
ਠੰਡ ਆ ਬਾਪੂ, ਠੰਡ ਆ, ਠੰਡ ਆ ਬਾਪੂ, ਢੱਕ ਲਾ ਲੱਤਾਂ, ਕੋਈ ਨਾ,
ਮੈਂ ਮਰ ਜੂੰਗਾ ਤੁਹਾਨੂੰ ਦੱਸਾਂ। ਹਾਂ, ਫਿਰ ਧੱਕੇਬਾਜ਼ੀ ਕਰਦੇ ਤੁਸੀਂ।
ਕੋਈ ਨਾ ਬਾਪੂ, ਕੋਈ ਨਾ ਬਾਪੂ, ਕੋਈ ਨਾ।
ਧੱਕੇਬਾਜੀ ਨਹੀਂ, ਤੈਨੂੰ ਹੁਣੇ ਲੈ ਕੇ ਆ ਜਾਂਦੇ ਆ।
ਉਹ ਧੱਕੇਬਾਜ਼ੀ ਨਾ ਕਰੋ।
ਮੇਰਾ ਪਿਓ ਆ ਤੂੰ, ਸਾਡਾ ਬਾਪੂ ਆ ਤੂੰ, ਸਾਡਾ ਬਾਪੂ ਆ।
ਮੈਂ ਮਰ ਜੂੰਗਾ ਤੁਹਾਨੂੰ ਦੱਸਾਂ, ਮੈਂ ਧੱਕੇਬਾਜ਼ੀ ਨਾ ਕਰੋ।
ਨਹੀਂ ਕਰਦੇ, ਛੱਡ ਦੇ ਕੋਈ ਨਾ, ਛੱਡ ਦੇ, ਛੱਡ ਦੇ ਕੋਈ ਨਾ, ਛੱਡ ਦੇ, ਛੱਡ ਦੇ ਕੋਈ ਨਾ, ਛੱਡ ਦੇ, ਛੱਡ ਦੇ।
ਨਾ, ਮੈਂ ਜ਼ਬਰਦਸਤੀ ਲੱਗ ਜਾਣਾ ਮੈਨੂੰ। ਮੈਂ ਜ਼ਬਰਦਸਤੀ ਲੱਗ ਜਾਣਾ ਤੁਸੀਂ।
ਨਹੀਂ ਬਾਪੂ, ਨਹੀਂ, ਨਹੀਂ, ਨਹੀਂ ਬਾਪੂ, ਸੌਰੀ, ਮਾਫੀ, ਗਲਤੀ ਗਲਤੀ ਹੋ ਗਈ ਬਾਪੂ।
ਹੋਰ ਤੁਸੀਂ ਕੀ ਕਰ ਰਹੇ ਹੋ? ਕਿਸੇ ਬਾਰੇ ਦੁਖੀ ਨਹੀਂ ਕਰਨਾ ਚਾਹੀਦਾ।
ਨਹੀਂ ਕਰਦੇ ਦੁਖੀ ਬਾਪੂ, ਅਸੀਂ ਤਾਂ ਤੇਰੀ ਮਦਦ ਕਰਨ ਆਏ ਆ ਬਾਪੂ।
ਕਾਹਦੀ ਮਦਦ ਕਰਦੇ ਹੋ ਤੁਸੀਂ ਮੇਰੀ?
ਨਹੀਂ ਬਾਪੂ, ਸਾਡਾ ਪਿਓ ਇੰਨੀ ਮਾੜੀ ਹਾਲਤ 'ਚ ਪਿਆ, ਅਸੀਂ ਤਾਂ ਲੈਣ ਆਏ ਆ ਬਾਪੂ।
ਮੈਂ ਕਾਹਦੀ ਮਦਦ ਕਰਦੇ ਹੋ? ਮੈਂ ਟੱਟੀ ਪਿਸ਼ਾਬ ਦੇ ਔਖਾ ਹੋ ਜਾਊਗਾ ਤੁਹਾਨੂੰ।
ਨਹੀਂ ਹੋਣ ਦਿੰਦੇ ਔਖਾ, ਤੇਰੇ ਨਾਲ ਵਾਅਦਾ, ਤੈਨੂੰ ਔਖਾ ਨਹੀਂ ਹੋਣ ਦਿੰਦੇ।
ਮੈਂ ਜਿਹੜੀ ਗੱਲ ਕਰਦਾ ਫਿਰ ਮੈਨੂੰ ਦੁਖੀ ਨਾ ਕਰੋ।
ਹਸਪਤਾਲ ਤੈਨੂੰ ਦਾਖਲ ਕਰਾਵਾਂਗੇ ਬਾਪੂ, ਹਸਪਤਾਲ 'ਚ ਦਾਖਲ ਕਰਾਵਾਂਗੇ ਬਾਪੂ, ਤੈਨੂੰ ਛੱਡ ਜਾਂਗੇ ਅਸੀਂ, ਕੋਈ ਨਾ।
ਉਹ ਮੰਨ ਲਓ ਕਹਿਣਾ, ਮੰਨ ਲਓ ਕਹਿਣਾ, ਮੈਂ ਦੁਖੀ ਹੋ ਜਾਊਂਗਾ।
ਨਹੀਂ ਹੋਣ ਦਿੰਦੇ ਦੁਖੀ ਬਾਪੂ।
ਚਲੋ ਕੋਈ ਗੱਲ ਨਹੀਂ।
ਆ ਜਾਣਗੇ ਲੈ ਕੇ, ਆ ਜਾਂਦੇ ਨੇ ਲੈ ਕੇ।
ਤੇਰੇ ਨਾਲ ਵਾਅਦਾ ਰਿਹਾ, ਆ ਜਾਏਗਾ, ਆ ਜਾਏਗਾ ਬਾਬੇ, ਟੈਨਸ਼ਨ ਨਾ ਲੈ ਤੂੰ, ਟੈਨਸ਼ਨ ਨਾ ਲੈ, ਆ ਜਾਏਗਾ
ਆ ਜਾਏਗਾ ਲੈ ਕੇ।
ਵੈਸੇ ਤੁਹਾਡੇ ਹਿਸਾਬ ਨਾਲ ਲੈ ਕੇ ਜਾਣਾ ਚਾਹੀਦਾ ਜੀ,
ਲੈ ਕੇ, ਤੂੰ ਡਰ ਨਾ।
ਦਵਾਈ ਤਾਂ ਦਵਾਉਣੀ ਚਾਹੀਦੀ ਹੈ ਜੀ, ਦਵਾਈ ਤਾਂ ਦਵਾਉਣੀ ਚਾਹੀਦੀ ਹੈ।
ਹੈਨਾ? ਦੇਖੋ ਜੇ
ਇੰਨੀ ਦੇਰ ਦਾ ਤਾਂ ਕਿਸੇ ਨੇ ਇਲਾਜ ਨਹੀਂ ਕਰਾਇਆ।
ਅੱਛਾ ਜੀ।
ਜਿਹੜਾ ਮਾੜਾ ਮੋਟਾ ਦਰਦ ਹੁੰਦਾ ਸੀ, ਜਿੰਨੇ ਜੋਗੇ ਅਸੀਂ ਹੈਗੇ ਸੀ ਅਸੀਂ ਕਰ ਦਿੰਦੇ ਹਾਂ।
ਹੈ ਤਾਂ ਭਲਾ ਹੀ ਆ। ਹਾਂ।
ਹੂੰ
ਅੱਗੋਂ ਫਿਰ ਗਲਤ ਬੋਲਦਾ, ਕੀ ਕਰੀਏ ਜੀ, ਅੱਗੋਂ ਮਾਰਨ ਪੈਂਦਾ।
ਹੂੰ ਹੂੰ। ਬਾਪੂ ਜੀ, ਪਿੱਛਾ ਪਿੰਡ ਤੁਹਾਡਾ ਅਨੰਦਪੁਰ ਸਾਹਿਬ ਦਾ ਹੀ ਆ?
ਆਹ।
ਸ਼ਹਿਰ 'ਚ ਕਿ ਪਿੰਡ ਆ ਕੋਈ ਨਾਲ?
ਆਹ। ਹੈਂ?
ਪਿੰਡ ਆ ਕੋਈ ਨਾਲ ਕਿ ਸ਼ਹਿਰ ਆ?
ਅਨੰਦਪੁਰ ਸਾਹਿਬ।
ਖਾਸ ਅਨੰਦਪੁਰ ਸਾਹਿਬ 'ਚ ਹੈਂ? ਠੀਕ, ਲੈ ਚਲੋ ਪੁੱਤ ਹਸਪੀਟਲ ਦੇ ਮੂਹਰੇ, ਹਾਂ ਉੱਥੇ ਲੈ ਕੇ ਚੱਲੋ। ਇਸ਼ਨਾਨ ਸਵੇਰੇ ਕਰਾਵਾਂਗੇ, ਹੁਣ ਨਹੀਂ ਕਰਾਉਣਾ। ਹੁਣ ਬਾਪੂ ਜੀ ਸੁਪਨਿਆਂ ਦੇ ਘਰ ਦੇ ਵਿੱਚ ਦਾਖਲ ਹੋ ਰਹੇ ਨੇ, ਜਿੱਥੇ ਬਾਪੂ ਜੀ ਆਪਣਾ ਇੱਕ ਚੰਗਾ ਮਾਣ ਸਤਿਕਾਰ ਭਰਿਆ, ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਸਕਣ। ਇਹ ਸਾਰੇ ਕਰਿਓ ਅਰਦਾਸ ਬੇਨਤੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।